Sri Akaal Takht ਪੇਸ਼ ਹੋਏ ਨੇ ਅੱਜ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਰਹਿ ਚੁੱਕੇ ਡਾਕਟਰ ਕਰਮਜੀਤ ਸਿੰਘ। ਤੁਹਾਨੂੰ ਪਤਾ ਹੋਵੇਗਾ ਉਹ ਵਿਵਾਦ, ਜਿਸ ਵਿਵਾਦ ਦਾ ਕਰਕੇ ਜਿਹੜਾ ਸਾਰਾ ਮੁੱਦਾ ਭਖਦਾ ਹੈ। ਉਹ ਵਿਵਾਦ ਸੀਗਾ ਕਿ RSS ਮੁਖੀ ਨੂੰ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਪੜ੍ਹਾਏ ਜਾ ਰਹੇ ਸਟੱਡੀ ਵਿਸ਼ਲੇਸ਼ਣ ਦੇ ਵਿੱਚ ਜਿਹੜਾ ਆ ਉਹ ਸਾਰਾ ਕੁਝ ਦੱਸਿਆ ਜਾ ਰਿਹਾ ਸੀਗਾ ਉਹਨਾਂ ਦੇ ਸਾਹਮਣੇ ਬੈਠ ਕੇ, ਤੇ ਉਸੇ ਉੱਤੇ ਜਿਹੜਾ ਆ Sri Akaal Takht Sahib ਨੇ ਬੜਾ ਵੱਡਾ ਸੰਗਿਆਨ ਲਿਆ ਸੀਗਾ ਔਰ ਇਹ ਵਾਈਸ ਚਾਂਸਲਰ Sri Akaal Takht Sahib ਦੇ ਉੱਤੇ ਅੱਜ ਪੇਸ਼ ਹੋਏ ਆ ਤੇ ਆਪਣਾ ਸਪਸ਼ਟੀਕਰਨ ਦਿੱਤਾ। RSS ਮੁਖੀ ਦੇ ਸਮਾਗਮ 'ਚ ਪੇਸ਼ ਹੋਣ ਦਾ ਮਾਮਲਾ ਸੀਗਾ ਔਰ ਤੁਹਾਨੂੰ ਪਤਾ ਹੈ ਉੱਥੇ ਦੱਸਿਆ ਜਾ ਰਿਹਾ ਸੀ ਕਿ ਕਿਵੇਂ ਅਸੀਂ ਸਾਰਾ ਸਿਲੇਬਸ ਜਿਹੜਾ ਆ ਉਸ ਨੂੰ ਪੜ੍ਹਾ ਰਹੇ ਹਾਂ, ਕਿਵੇਂ ਦੱਸ ਰਹੇ ਹਾਂ ਸਭ ਕੁਝ। ਉਸ ਨੂੰ ਲੈ ਕੇ ਅੱਜ ਡਾਕਟਰ ਕਰਮਜੀਤ ਸਿੰਘ ਨੇ Sri Akaal Takht Sahib ਪੇਸ਼ ਹੋਏ ਨੇ ਔਰ ਆਪਣਾ ਸਪਸ਼ਟੀਕਰਨ ਦਿੱਤਾ ਆ। ਵੈਸੇ ਵੀ ਗੱਲ ਇਹ ਹੈ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਮੁਖੀ RSS ਦੇ ਅੱਗੇ ਬੈਠ ਕੇ ਪੰਜਾਬ ਯੂਨੀਵਰਸਿਟੀ ਦੇ ਬਾਰੇ ਕਿਉਂ ਦੱਸ ਰਿਹਾ, ਉਹਦੇ ਸਿਲੇਬਸ ਬਾਰੇ ਕਿਉਂ ਦੱਸ ਰਿਹਾ, ਉਹਦੇ ਸਟੱਡੀ ਬਾਰੇ ਕਿਉਂ ਦੱਸ ਰਿਹਾ, ਤੇ ਸਭ ਤੋਂ ਵੱਡੀ ਗੱਲ ਕਿ ਬਾਬੇ ਨਾਨਕ ਦੇ ਬਾਰੇ ਜਿਹੜੀਆਂ ਉੱਥੇ ਰਿਸਰਚ ਨੇ ਜਾਂ ਉਹ ਸਟੱਡੀ ਸੈਂਟਰ ਹੈ ਉਸ ਦੇ ਬਾਰੇ ਕਿਉਂ ਦੱਸ ਰਿਹਾ। ਸੋ ਇਸ ਕਰਕੇ ਇਹ ਵਿਵਾਦ ਕਾਫੀ ਭਖਿਆ ਸੀਗਾ ਔਰ ਉਸ ਭਖੇ ਹੋਏ ਵਿਵਾਦ ਤੋਂ ਬਾਅਦ ਅੱਜ ਇਹ ਚਾਂਸਲਰ ਸਾਹਿਬ ਜਿਹੜੇ ਨੇ ਇਸ ਯੂਨੀਵਰਸਿਟੀ ਦੇ ਔਰ ਇਹ ਆਪਣਾ ਨਿੱਜੀ ਸਪਸ਼ਟੀਕਰਨ ਦੇਣ ਪਹੁੰਚੇ ਸੀਗੇ ਔਰ ਇਹ ਜਥੇਦਾਰ ਗੜਗੱਜ ਹੁਣਾਂ ਨੂੰ ਵੀ ਮਿਲੇ ਨੇ। Sri Akaal Takht Sahib ਉਹਨਾਂ ਨੇ ਮੱਥਾ ਵੀ ਟੇਕਿਆ, ਸ੍ਰੀ ਦਰਬਾਰ ਸਾਹਿਬ ਵੀ ਨਤਮਸਤਕ ਹੋਏ ਆ ਔਰ ਕਿਉਂਕਿ ਇੱਕ ਕਮੇਟੀ ਵੀ ਸੀ ਇੱਕ ਜਿਹੜੀ ਬਣਾਈ ਗਈ ਜਿਨ੍ਹਾਂ ਦੇ ਵਿੱਚ ਬੁੱਧੀਜੀਵੀ ਰੱਖੇ ਗਏ ਸੀ SGPC ਦੇ ਵੱਲੋਂ, ਉਹਨਾਂ ਚੋਂ ਵੀ ਇਹਨਾਂ ਨੂੰ ਕੱਢਿਆ ਗਿਆ ਸੀਗਾ। ਇਸ ਤੋਂ ਬਾਅਦ ਫਿਲਹਾਲ ਅੱਜ ਆਪਣਾ ਸਪਸ਼ਟੀਕਰਨ ਦਿੱਤਾ ਆ। ਇਹ ਸਪਸ਼ਟੀਕਰਨ ਅਜੇ ਤੱਕ ਜਨਤਕ ਨਹੀਂ ਹੋਇਆ ਕਿ ਕੀ ਕਿਹਾ ਉਹਨਾਂ ਨੇ, ਕਿਵੇਂ ਕਿਹਾ ਆ, ਪਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਗੜਗੱਜ ਸਾਹਿਬ ਹੈ, ਉਹਨਾਂ ਨੂੰ ਮਿਲੇ ਨੇ ਔਰ ਉਸ ਤੋਂ ਬਾਅਦ ਜਿਹੜਾ ਆ ਇਹ ਸਾਰਾ ਸਿਸਟਮ ਜਿਹੜਾ ਉਹ ਲਾਈਨ ਚ ਆਉਂਦਾ ਆ। ਫਿਲਹਾਲ ਸਿੰਘ ਸਾਹਿਬ ਨੇ 15 ਦਿਨਾਂ ਚ ਪੇਸ਼ ਹੋਣ ਦੇ ਹੁਕਮ ਦਿੱਤੇ ਸਨ ਔਰ ਇਹ ਉਸੇ ਹੁਕਮ ਨੂੰ ਮੰਨਦਿਆਂ ਅੱਜ ਪਹੁੰਚੇ ਨੇ ਤੇ ਆਪਣਾ ਨਿੱਜੀ ਸਪਸ਼ਟੀਕਰਨ ਦਿੱਤਾ ਆ। ਇਹ ਮੁੱਦਾ ਕਾਫੀ ਭਖਿਆ ਸੀਗਾ ਔਰ ਉਸ ਤੋਂ ਬਾਅਦ ਇਹ ਅੱਜ ਵੱਡਾ ਐਕਸ਼ਨ ਹੈ। ਚਾਂਸਲਰ ਸਾਹਿਬ ਖੁਦ ਜਿਹੜੇ ਉੱਥੇ ਪਹੁੰਚੇ ਨੇ, ਗੱਲਬਾਤ ਕੀਤੀ ਗਈ ਹੈ ਔਰ ਆਪਣਾ ਸਪਸ਼ਟੀਕਰਨ ਜਥੇਦਾਰ ਸਾਹਿਬ ਨੂੰ ਦਿੱਤਾ ਹੈ। ਹੁਣ ਇਹ ਦੇਖਣਾ ਹੋਏਗਾ ਕਿ ਜਥੇਦਾਰ ਸਾਹਿਬ ਦਾ ਕੀ ਰਿਐਕਸ਼ਨ ਹੈ ਇਹਦੇ ਤੇ, ਸਿੰਘ ਸਾਹਿਬ ਨੂੰ ਲੈ ਕੇ ਕੀ ਫੈਸਲਾ ਆਉਂਦਾ ਆ, ਕਿਉਂਕਿ 15 ਦਿਨਾਂ ਦੇ ਅੰਦਰ ਅੰਦਰ ਪੇਸ਼ ਹੋਣ ਦਾ ਹੁਕਮ ਸੀਗਾ, ਉਸ ਨੂੰ ਹੁਕਮ ਨੂੰ ਮੰਨਦਿਆਂ ਇਹ ਅੱਜ ਪੇਸ਼ ਹੋਏ ਨੇ। ਡਾਕਟਰ ਕਰਮਜੀਤ ਸਿੰਘ GNDU ਦੇ ਵਾਈਸ ਚਾਂਸਲਰ ਨੇ ਔਰ ਅੱਜ ਇਹ Sri Akaal Takht Sahib ਪਹੁੰਚੇ, ਨਤਮਸਤਕ ਹੋਏ ਤੇ ਕੁਲਦੀਪ ਸਿੰਘ ਗੜਗੱਜ ਹੁਣਾਂ ਨੂੰ ਜਿਹੜਾ ਆ ਇਹਨਾਂ ਨੇ ਆਪਣਾ ਨਿੱਜੀ ਸਪਸ਼ਟੀਕਰਨ ਸੌਂਪਿਆ ਆ। ਦੇਖਣਾ ਇਹ ਹੋਏਗਾ ਕਿ ਕੀ ਹੋਏਗਾ, Sri Akaal Takht Sahib ਦੇ ਵੱਲੋਂ ਕੀ ਫੈਸਲਾ ਲਿਆ ਜਾਂਦਾ ਹੈ, ਇਹ ਸਮਾਂ ਦੱਸੇਗਾ। ਪਰ ਇਹ ਪੰਜਾਬ ਦੇ ਉਹਨਾਂ ਮੁੱਦਿਆਂ ਦੇ ਵਿੱਚੋਂ ਸੀਗਾ ਜਿਹੜਾ ਅਕਸਰ ਅਸੀਂ ਸੋਚਦੇ ਹਾਂ ਵੀ ਇਹ ਜਿਹੜੀ ਸਿਆਸੀ ਜਿਹੜੀ ਤਾਣ ਬਾਣ ਹੈ, ਜਿਹੜੀ ਆਪਾਂ ਕਹਿੰਦੇ ਆ, ਉਹਨੂੰ ਲੈ ਕੇ ਇਹ ਕਾਫੀ ਵੱਡਾ ਮੁੱਦਾ ਹੋ ਗਿਆ ਸੀਗਾ। ਇਹ ਕਿਹਾ ਜਾਂਦਾ ਸੀ ਕਿ GNDU ਦਾ VC ਤਾਂ RSS ਦੇ ਮੁਖੀ ਅੱਗੇ ਝੁਕਦਾ ਆ ਔਰ ਉੱਥੇ ਜਾ ਕੇ ਇਹ ਵੀ ਦੱਸਦਾ ਕਿ ਅਸੀਂ ਕੀ ਕੀ ਪੜ੍ਹਾਉਂਦੇ ਆ। ਸੋ ਇਹ ਇੱਕ ਤਰੀਕੇ ਦੇ ਨਾਲ ਬਹੁਤ ਜ਼ਿਆਦਾ ਕ੍ਰਿਟਿਸਾਈਜ਼ ਮੁੱਦਾ ਹੋਇਆ ਸੀਗਾ। ਹੁਣ ਦੇਖਣਾ ਹੋਵੇਗਾ ਕਿ ਇਹਦੇ ਤੇ ਸਪਸ਼ਟੀਕਰਨ ਕੀ ਹੈ ਤੇ ਗੜਗੱਜ ਸਾਹਿਬ ਹੁਣਾਂ ਦਾ ਕੀ ਫੈਸਲਾ ਆਉਂਦਾ ਆ।
Sri Akaal Takht ਪੇਸ਼ ਹੋਏ ਨੇ ਅੱਜ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਰਹਿ ਚੁੱਕੇ ਡਾਕਟਰ ਕਰਮਜੀਤ ਸਿੰਘ। ਤੁਹਾਨੂੰ ਪਤਾ ਹੋਵੇਗਾ ਉਹ ਵਿਵਾਦ, ਜਿਸ ਵਿਵਾਦ ਦਾ ਕਰਕੇ ਜਿਹੜਾ ਸਾਰਾ ਮੁੱਦਾ ਭਖਦਾ ਹੈ। ਉਹ ਵਿਵਾਦ ਸੀਗਾ ਕਿ RSS ਮੁਖੀ ਨੂੰ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਪੜ੍ਹਾਏ ਜਾ ਰਹੇ ਸਟੱਡੀ ਵਿਸ਼ਲੇਸ਼ਣ ਦੇ ਵਿੱਚ ਜਿਹੜਾ ਆ ਉਹ ਸਾਰਾ ਕੁਝ ਦੱਸਿਆ ਜਾ ਰਿਹਾ ਸੀਗਾ ਉਹਨਾਂ ਦੇ ਸਾਹਮਣੇ ਬੈਠ ਕੇ, ਤੇ ਉਸੇ ਉੱਤੇ ਜਿਹੜਾ ਆ Sri Akaal Takht Sahib ਨੇ ਬੜਾ ਵੱਡਾ ਸੰਗਿਆਨ ਲਿਆ ਸੀਗਾ ਔਰ ਇਹ ਵਾਈਸ ਚਾਂਸਲਰ Sri Akaal Takht Sahib ਦੇ ਉੱਤੇ ਅੱਜ ਪੇਸ਼ ਹੋਏ ਆ ਤੇ ਆਪਣਾ ਸਪਸ਼ਟੀਕਰਨ ਦਿੱਤਾ। RSS ਮੁਖੀ ਦੇ ਸਮਾਗਮ 'ਚ ਪੇਸ਼ ਹੋਣ ਦਾ ਮਾਮਲਾ ਸੀਗਾ ਔਰ ਤੁਹਾਨੂੰ ਪਤਾ ਹੈ ਉੱਥੇ ਦੱਸਿਆ ਜਾ ਰਿਹਾ ਸੀ ਕਿ ਕਿਵੇਂ ਅਸੀਂ ਸਾਰਾ ਸਿਲੇਬਸ ਜਿਹੜਾ ਆ ਉਸ ਨੂੰ ਪੜ੍ਹਾ ਰਹੇ ਹਾਂ, ਕਿਵੇਂ ਦੱਸ ਰਹੇ ਹਾਂ ਸਭ ਕੁਝ। ਉਸ ਨੂੰ ਲੈ ਕੇ ਅੱਜ ਡਾਕਟਰ ਕਰਮਜੀਤ ਸਿੰਘ ਨੇ Sri Akaal Takht Sahib ਪੇਸ਼ ਹੋਏ ਨੇ ਔਰ ਆਪਣਾ ਸਪਸ਼ਟੀਕਰਨ ਦਿੱਤਾ ਆ। ਵੈਸੇ ਵੀ ਗੱਲ ਇਹ ਹੈ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਮੁਖੀ RSS ਦੇ ਅੱਗੇ ਬੈਠ ਕੇ ਪੰਜਾਬ ਯੂਨੀਵਰਸਿਟੀ ਦੇ ਬਾਰੇ ਕਿਉਂ ਦੱਸ ਰਿਹਾ, ਉਹਦੇ ਸਿਲੇਬਸ ਬਾਰੇ ਕਿਉਂ ਦੱਸ ਰਿਹਾ, ਉਹਦੇ ਸਟੱਡੀ ਬਾਰੇ ਕਿਉਂ ਦੱਸ ਰਿਹਾ, ਤੇ ਸਭ ਤੋਂ ਵੱਡੀ ਗੱਲ ਕਿ ਬਾਬੇ ਨਾਨਕ ਦੇ ਬਾਰੇ ਜਿਹੜੀਆਂ ਉੱਥੇ ਰਿਸਰਚ ਨੇ ਜਾਂ ਉਹ ਸਟੱਡੀ ਸੈਂਟਰ ਹੈ ਉਸ ਦੇ ਬਾਰੇ ਕਿਉਂ ਦੱਸ ਰਿਹਾ। ਸੋ ਇਸ ਕਰਕੇ ਇਹ ਵਿਵਾਦ ਕਾਫੀ ਭਖਿਆ ਸੀਗਾ ਔਰ ਉਸ ਭਖੇ ਹੋਏ ਵਿਵਾਦ ਤੋਂ ਬਾਅਦ ਅੱਜ ਇਹ ਚਾਂਸਲਰ ਸਾਹਿਬ ਜਿਹੜੇ ਨੇ ਇਸ ਯੂਨੀਵਰਸਿਟੀ ਦੇ ਔਰ ਇਹ ਆਪਣਾ ਨਿੱਜੀ ਸਪਸ਼ਟੀਕਰਨ ਦੇਣ ਪਹੁੰਚੇ ਸੀਗੇ ਔਰ ਇਹ ਜਥੇਦਾਰ ਗੜਗੱਜ ਹੁਣਾਂ ਨੂੰ ਵੀ ਮਿਲੇ ਨੇ। Sri Akaal Takht Sahib ਉਹਨਾਂ ਨੇ ਮੱਥਾ ਵੀ ਟੇਕਿਆ, ਸ੍ਰੀ ਦਰਬਾਰ ਸਾਹਿਬ ਵੀ ਨਤਮਸਤਕ ਹੋਏ ਆ ਔਰ ਕਿਉਂਕਿ ਇੱਕ ਕਮੇਟੀ ਵੀ ਸੀ ਇੱਕ ਜਿਹੜੀ ਬਣਾਈ ਗਈ ਜਿਨ੍ਹਾਂ ਦੇ ਵਿੱਚ ਬੁੱਧੀਜੀਵੀ ਰੱਖੇ ਗਏ ਸੀ SGPC ਦੇ ਵੱਲੋਂ, ਉਹਨਾਂ ਚੋਂ ਵੀ ਇਹਨਾਂ ਨੂੰ ਕੱਢਿਆ ਗਿਆ ਸੀਗਾ। ਇਸ ਤੋਂ ਬਾਅਦ ਫਿਲਹਾਲ ਅੱਜ ਆਪਣਾ ਸਪਸ਼ਟੀਕਰਨ ਦਿੱਤਾ ਆ। ਇਹ ਸਪਸ਼ਟੀਕਰਨ ਅਜੇ ਤੱਕ ਜਨਤਕ ਨਹੀਂ ਹੋਇਆ ਕਿ ਕੀ ਕਿਹਾ ਉਹਨਾਂ ਨੇ, ਕਿਵੇਂ ਕਿਹਾ ਆ, ਪਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਗੜਗੱਜ ਸਾਹਿਬ ਹੈ, ਉਹਨਾਂ ਨੂੰ ਮਿਲੇ ਨੇ ਔਰ ਉਸ ਤੋਂ ਬਾਅਦ ਜਿਹੜਾ ਆ ਇਹ ਸਾਰਾ ਸਿਸਟਮ ਜਿਹੜਾ ਉਹ ਲਾਈਨ ਚ ਆਉਂਦਾ ਆ। ਫਿਲਹਾਲ ਸਿੰਘ ਸਾਹਿਬ ਨੇ 15 ਦਿਨਾਂ ਚ ਪੇਸ਼ ਹੋਣ ਦੇ ਹੁਕਮ ਦਿੱਤੇ ਸਨ ਔਰ ਇਹ ਉਸੇ ਹੁਕਮ ਨੂੰ ਮੰਨਦਿਆਂ ਅੱਜ ਪਹੁੰਚੇ ਨੇ ਤੇ ਆਪਣਾ ਨਿੱਜੀ ਸਪਸ਼ਟੀਕਰਨ ਦਿੱਤਾ ਆ। ਇਹ ਮੁੱਦਾ ਕਾਫੀ ਭਖਿਆ ਸੀਗਾ ਔਰ ਉਸ ਤੋਂ ਬਾਅਦ ਇਹ ਅੱਜ ਵੱਡਾ ਐਕਸ਼ਨ ਹੈ। ਚਾਂਸਲਰ ਸਾਹਿਬ ਖੁਦ ਜਿਹੜੇ ਉੱਥੇ ਪਹੁੰਚੇ ਨੇ, ਗੱਲਬਾਤ ਕੀਤੀ ਗਈ ਹੈ ਔਰ ਆਪਣਾ ਸਪਸ਼ਟੀਕਰਨ ਜਥੇਦਾਰ ਸਾਹਿਬ ਨੂੰ ਦਿੱਤਾ ਹੈ। ਹੁਣ ਇਹ ਦੇਖਣਾ ਹੋਏਗਾ ਕਿ ਜਥੇਦਾਰ ਸਾਹਿਬ ਦਾ ਕੀ ਰਿਐਕਸ਼ਨ ਹੈ ਇਹਦੇ ਤੇ, ਸਿੰਘ ਸਾਹਿਬ ਨੂੰ ਲੈ ਕੇ ਕੀ ਫੈਸਲਾ ਆਉਂਦਾ ਆ, ਕਿਉਂਕਿ 15 ਦਿਨਾਂ ਦੇ ਅੰਦਰ ਅੰਦਰ ਪੇਸ਼ ਹੋਣ ਦਾ ਹੁਕਮ ਸੀਗਾ, ਉਸ ਨੂੰ ਹੁਕਮ ਨੂੰ ਮੰਨਦਿਆਂ ਇਹ ਅੱਜ ਪੇਸ਼ ਹੋਏ ਨੇ। ਡਾਕਟਰ ਕਰਮਜੀਤ ਸਿੰਘ GNDU ਦੇ ਵਾਈਸ ਚਾਂਸਲਰ ਨੇ ਔਰ ਅੱਜ ਇਹ Sri Akaal Takht Sahib ਪਹੁੰਚੇ, ਨਤਮਸਤਕ ਹੋਏ ਤੇ ਕੁਲਦੀਪ ਸਿੰਘ ਗੜਗੱਜ ਹੁਣਾਂ ਨੂੰ ਜਿਹੜਾ ਆ ਇਹਨਾਂ ਨੇ ਆਪਣਾ ਨਿੱਜੀ ਸਪਸ਼ਟੀਕਰਨ ਸੌਂਪਿਆ ਆ। ਦੇਖਣਾ ਇਹ ਹੋਏਗਾ ਕਿ ਕੀ ਹੋਏਗਾ, Sri Akaal Takht Sahib ਦੇ ਵੱਲੋਂ ਕੀ ਫੈਸਲਾ ਲਿਆ ਜਾਂਦਾ ਹੈ, ਇਹ ਸਮਾਂ ਦੱਸੇਗਾ। ਪਰ ਇਹ ਪੰਜਾਬ ਦੇ ਉਹਨਾਂ ਮੁੱਦਿਆਂ ਦੇ ਵਿੱਚੋਂ ਸੀਗਾ ਜਿਹੜਾ ਅਕਸਰ ਅਸੀਂ ਸੋਚਦੇ ਹਾਂ ਵੀ ਇਹ ਜਿਹੜੀ ਸਿਆਸੀ ਜਿਹੜੀ ਤਾਣ ਬਾਣ ਹੈ, ਜਿਹੜੀ ਆਪਾਂ ਕਹਿੰਦੇ ਆ, ਉਹਨੂੰ ਲੈ ਕੇ ਇਹ ਕਾਫੀ ਵੱਡਾ ਮੁੱਦਾ ਹੋ ਗਿਆ ਸੀਗਾ। ਇਹ ਕਿਹਾ ਜਾਂਦਾ ਸੀ ਕਿ GNDU ਦਾ VC ਤਾਂ RSS ਦੇ ਮੁਖੀ ਅੱਗੇ ਝੁਕਦਾ ਆ ਔਰ ਉੱਥੇ ਜਾ ਕੇ ਇਹ ਵੀ ਦੱਸਦਾ ਕਿ ਅਸੀਂ ਕੀ ਕੀ ਪੜ੍ਹਾਉਂਦੇ ਆ। ਸੋ ਇਹ ਇੱਕ ਤਰੀਕੇ ਦੇ ਨਾਲ ਬਹੁਤ ਜ਼ਿਆਦਾ ਕ੍ਰਿਟਿਸਾਈਜ਼ ਮੁੱਦਾ ਹੋਇਆ ਸੀਗਾ। ਹੁਣ ਦੇਖਣਾ ਇਹ ਹੋਵੇਗਾ ਕਿ ਇਹਦੇ ਤੇ ਸਪਸ਼ਟੀਕਰਨ ਕੀ ਹੈ ਤੇ ਗੜਗੱਜ ਸਾਹਿਬ ਹੁਣਾਂ ਦਾ ਕੀ ਫੈਸਲਾ ਆਉਂਦਾ ਆ। ਸ਼੍ਰੀ ਅਕਾਲ ਤਖਤ ਪੇਸ਼ ਹੋਏ ਨੇ ਅੱਜ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਰਹਿ ਚੁੱਕੇ ਡਾਕਟਰ ਕਰਮਜੀਤ ਸਿੰਘ। ਤੁਹਾਨੂੰ ਪਤਾ ਹੋਵੇਗਾ ਉਹ ਵਿਵਾਦ, ਜਿਸ ਵਿਵਾਦ ਦਾ ਕਰਕੇ ਜਿਹੜਾ ਸਾਰਾ ਮੁੱਦਾ ਭਖਦਾ ਆ। ਉਹ ਵਿਵਾਦ ਸੀਗਾ ਕਿ RSS ਮੁਖੀ ਨੂੰ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਪੜ੍ਹਾਏ ਜਾ ਰਹੇ ਸਟੱਡੀ ਵਿਸ਼ਲੇਸ਼ਣ ਦੇ ਵਿੱਚ ਜਿਹੜਾ ਆ ਉਹ ਸਾਰਾ ਕੁਝ ਦੱਸਿਆ ਜਾ ਰਿਹਾ ਸੀਗਾ ਉਹਨਾਂ ਦੇ ਸਾਹਮਣੇ ਬੈਠ ਕੇ, ਤੇ ਉਸੇ ਉੱਤੇ ਜਿਹੜਾ ਆ Sri Akaal Takht Sahib ਨੇ ਬੜਾ ਵੱਡਾ ਸੰਗਿਆਨ ਲਿਆ ਸੀਗਾ ਔਰ ਇਹ ਵਾਈਸ ਚਾਂਸਲਰ Sri Akaal Takht Sahib ਦੇ ਉੱਤੇ ਅੱਜ ਪੇਸ਼ ਹੋਏ ਆ ਤੇ ਆਪਣਾ ਸਪਸ਼ਟੀਕਰਨ ਦਿੱਤਾ। RSS ਮੁਖੀ ਦੇ ਸਮਾਗਮ 'ਚ ਪੇਸ਼ ਹੋਣ ਦਾ ਮਾਮਲਾ ਸੀਗਾ ਔਰ ਤੁਹਾਨੂੰ ਪਤਾ ਹੈ ਉੱਥੇ ਦੱਸਿਆ ਜਾ ਰਿਹਾ ਸੀ ਕਿ ਕਿਵੇਂ ਅਸੀਂ ਸਾਰਾ ਸਿਲੇਬਸ ਜਿਹੜਾ ਆ ਉਸ ਨੂੰ ਪੜ੍ਹਾ ਰਹੇ ਹਾਂ, ਕਿਵੇਂ ਦੱਸ ਰਹੇ ਹਾਂ ਸਭ ਕੁਝ। ਉਸ ਨੂੰ ਲੈ ਕੇ ਅੱਜ ਡਾਕਟਰ ਕਰਮਜੀਤ ਸਿੰਘ ਨੇ Sri Akaal Takht Sahib ਪੇਸ਼ ਹੋਏ ਨੇ ਔਰ ਆਪਣਾ ਸਪਸ਼ਟੀਕਰਨ ਦਿੱਤਾ ਆ। ਵੈਸੇ ਵੀ ਗੱਲ ਇਹ ਹੈ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਮੁਖੀ RSS ਦੇ ਅੱਗੇ ਬੈਠ ਕੇ ਪੰਜਾਬ ਯੂਨੀਵਰਸਿਟੀ ਦੇ ਬਾਰੇ ਕਿਉਂ ਦੱਸ ਰਿਹਾ, ਉਹਦੇ ਸਿਲੇਬਸ ਬਾਰੇ ਕਿਉਂ ਦੱਸ ਰਿਹਾ, ਉਹਦੇ ਸਟੱਡੀ ਬਾਰੇ ਕਿਉਂ ਦੱਸ ਰਿਹਾ, ਤੇ ਸਭ ਤੋਂ ਵੱਡੀ ਗੱਲ ਕਿ ਬਾਬੇ ਨਾਨਕ ਦੇ ਬਾਰੇ ਜਿਹੜੀਆਂ ਉੱਥੇ ਰਿਸਰਚ ਨੇ ਜਾਂ ਉਹ ਸਟੱਡੀ ਸੈਂਟਰ ਹੈ ਉਸ ਦੇ ਬਾਰੇ ਕਿਉਂ ਦੱਸ ਰਿਹਾ। ਸੋ ਇਸ ਕਰਕੇ ਇਹ ਵਿਵਾਦ ਕਾਫੀ ਭਖਿਆ ਸੀਗਾ ਔਰ ਉਸ ਭਖੇ ਹੋਏ ਵਿਵਾਦ ਤੋਂ ਬਾਅਦ ਅੱਜ ਇਹ ਚਾਂਸਲਰ ਸਾਹਿਬ ਜਿਹੜੇ ਨੇ ਇਸ ਯੂਨੀਵਰਸਿਟੀ ਦੇ ਔਰ ਇਹ ਆਪਣਾ ਨਿੱਜੀ ਸਪਸ਼ਟੀਕਰਨ ਦੇਣ ਪਹੁੰਚੇ ਸੀਗੇ ਔਰ ਇਹ ਜਥੇਦਾਰ ਗੜਗੱਜ ਹੁਣਾਂ ਨੂੰ ਵੀ ਮਿਲੇ ਨੇ। Sri Akaal Takht Sahib ਉਹਨਾਂ ਨੇ ਮੱਥਾ ਵੀ ਟੇਕਿਆ, ਸ੍ਰੀ ਦਰਬਾਰ ਸਾਹਿਬ ਵੀ ਨਤਮਸਤਕ ਹੋਏ ਆ ਔਰ ਕਿਉਂਕਿ ਇੱਕ ਕਮੇਟੀ ਵੀ ਸੀ ਇੱਕ ਜਿਹੜੀ ਬਣਾਈ ਗਈ ਜਿਨ੍ਹਾਂ ਦੇ ਵਿੱਚ ਬੁੱਧੀਜੀਵੀ ਰੱਖੇ ਗਏ ਸੀ SGPC ਦੇ ਵੱਲੋਂ, ਉਹਨਾਂ ਚੋਂ ਵੀ ਇਹਨਾਂ ਨੂੰ ਕੱਢਿਆ ਗਿਆ ਸੀਗਾ। ਇਸ ਤੋਂ ਬਾਅਦ ਫਿਲਹਾਲ ਅੱਜ ਆਪਣਾ ਸਪਸ਼ਟੀਕਰਨ ਦਿੱਤਾ ਆ। ਇਹ ਸਪਸ਼ਟੀਕਰਨ ਅਜੇ ਤੱਕ ਜਨਤਕ ਨਹੀਂ ਹੋਇਆ ਕਿ ਕੀ ਕਿਹਾ ਉਹਨਾਂ ਨੇ, ਕਿਵੇਂ ਕਿਹਾ ਆ, ਪਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਗੜਗੱਜ ਸਾਹਿਬ ਹੈ, ਉਹਨਾਂ ਨੂੰ ਮਿਲੇ ਨੇ ਔਰ ਉਸ ਤੋਂ ਬਾਅਦ ਜਿਹੜਾ ਆ ਇਹ ਸਾਰਾ ਸਿਸਟਮ ਜਿਹੜਾ ਉਹ ਲਾਈਨ ਚ ਆਉਂਦਾ ਆ। ਫਿਲਹਾਲ ਸਿੰਘ ਸਾਹਿਬ ਨੇ 15 ਦਿਨਾਂ ਚ ਪੇਸ਼ ਹੋਣ ਦੇ ਹੁਕਮ ਦਿੱਤੇ ਸਨ ਔਰ ਇਹ ਉਸੇ ਹੁਕਮ ਨੂੰ ਮੰਨਦਿਆਂ ਅੱਜ ਪਹੁੰਚੇ ਨੇ ਤੇ ਆਪਣਾ ਨਿੱਜੀ ਸਪਸ਼ਟੀਕਰਨ ਦਿੱਤਾ ਆ। ਇਹ ਮੁੱਦਾ ਕਾਫੀ ਭਖਿਆ ਸੀਗਾ ਔਰ ਉਸ ਤੋਂ ਬਾਅਦ ਇਹ ਅੱਜ ਵੱਡਾ ਐਕਸ਼ਨ ਹੈ। ਚਾਂਸਲਰ ਸਾਹਿਬ ਖੁਦ ਜਿਹੜੇ ਉੱਥੇ ਪਹੁੰਚੇ ਨੇ, ਗੱਲਬਾਤ ਕੀਤੀ ਗਈ ਹੈ ਔਰ ਆਪਣਾ ਸਪਸ਼ਟੀਕਰਨ ਜਥੇਦਾਰ ਸਾਹਿਬ ਨੂੰ ਦਿੱਤਾ ਹੈ। ਹੁਣ ਇਹ ਦੇਖਣਾ ਹੋਏਗਾ ਕਿ ਜਥੇਦਾਰ ਸਾਹਿਬ ਦਾ ਕੀ ਰਿਐਕਸ਼ਨ ਹੈ ਇਹਦੇ ਤੇ, ਸਿੰਘ ਸਾਹਿਬ ਨੂੰ ਲੈ ਕੇ ਕੀ ਫੈਸਲਾ ਆਉਂਦਾ ਆ, ਕਿਉਂਕਿ 15 ਦਿਨਾਂ ਦੇ ਅੰਦਰ ਅੰਦਰ ਪੇਸ਼ ਹੋਣ ਦਾ ਹੁਕਮ ਸੀਗਾ, ਉਸ ਨੂੰ ਹੁਕਮ ਨੂੰ ਮੰਨਦਿਆਂ ਇਹ ਅੱਜ ਪੇਸ਼ ਹੋਏ ਨੇ ਡਾਕਟਰ ਕਰਮਜੀਤ ਸਿੰਘ, GNDU ਦੇ ਵਾਈਸ ਚਾਂਸਲਰ ਨੇ ਔਰ ਅੱਜ ਇਹ Sri Akaal Takht Sahib ਪਹੁੰਚੇ, ਨਤਮਸਤਕ ਹੋਏ ਤੇ ਕੁਲਦੀਪ ਸਿੰਘ ਗੜਗੱਜ ਹੁਣਾਂ ਨੂੰ ਜਿਹੜਾ ਆ ਇਹਨਾਂ ਨੇ ਆਪਣਾ ਨਿੱਜੀ ਸਪਸ਼ਟੀਕਰਨ ਸੌਂਪਿਆ ਆ। ਦੇਖਣਾ ਇਹ ਹੋਏਗਾ ਕਿ ਕੀ ਹੋਏਗਾ, Sri Akaal Takht Sahib ਦੇ ਵੱਲੋਂ ਕੀ ਫੈਸਲਾ ਲਿਆ ਜਾਂਦਾ ਹੈ, ਇਹ ਸਮਾਂ ਦੱਸੇਗਾ।
ਪਰ ਇਹ ਪੰਜਾਬ ਦੇ ਉਹਨਾਂ ਮੁੱਦਿਆਂ ਦੇ ਵਿੱਚੋਂ ਸੀਗਾ ਜਿਹੜਾ ਅਕਸਰ ਅਸੀਂ ਸੋਚਦੇ ਹਾਂ ਵੀ ਇਹ ਜਿਹੜੀ ਸਿਆਸੀ ਜਿਹੜੀ ਤਾਣ ਬਾਣ ਹੈ, ਜਿਹੜੀ ਆਪਾਂ ਕਹਿੰਦੇ ਆ, ਉਹਨੂੰ ਲੈ ਕੇ ਇਹ ਕਾਫੀ ਵੱਡਾ ਮੁੱਦਾ ਹੋ ਗਿਆ ਸੀਗਾ। ਇਹ ਕਿਹਾ ਜਾਂਦਾ ਸੀ ਕਿ GNDU ਦਾ VC ਤਾਂ RSS ਦੇ ਮੁਖੀ ਅੱਗੇ ਝੁਕਦਾ ਆ ਔਰ ਉੱਥੇ ਜਾ ਕੇ ਇਹ ਵੀ ਦੱਸਦਾ ਕਿ ਅਸੀਂ ਕੀ ਕੀ ਪੜ੍ਹਾਉਂਦੇ ਆ। ਸੋ ਇਹ ਇੱਕ ਤਰੀਕੇ ਦੇ ਨਾਲ ਬਹੁਤ ਜ਼ਿਆਦਾ ਕ੍ਰਿਟਿਸਾਈਜ਼ ਮੁੱਦਾ ਹੋਇਆ ਸੀਗਾ। ਹੁਣ ਦੇਖਣਾ ਹੋਵੇਗਾ ਕਿ ਇਹਦੇ ਤੇ ਸਪਸ਼ਟੀਕਰਨ ਕੀ ਹੈ ਤੇ ਗੜਗੱਜ ਸਾਹਿਬ ਹੁਣਾਂ ਦਾ ਕੀ ਫੈਸਲਾ ਆਉਂਦਾ ਆ। Sri Akaal Takht ਪੇਸ਼ ਹੋਏ ਨੇ ਅੱਜ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਰਹਿ ਚੁੱਕੇ ਡਾਕਟਰ ਕਰਮਜੀਤ ਸਿੰਘ। ਤੁਹਾਨੂੰ ਪਤਾ ਹੋਵੇਗਾ ਉਹ ਵਿਵਾਦ, ਜਿਸ ਵਿਵਾਦ ਦਾ ਕਰਕੇ ਜਿਹੜਾ ਸਾਰਾ ਮੁੱਦਾ ਭਖਦਾ ਆ। ਉਹ ਵਿਵਾਦ ਸੀਗਾ ਕਿ RSS ਮੁਖੀ ਨੂੰ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਪੜ੍ਹਾਏ ਜਾ ਰਹੇ ਸਟੱਡੀ ਵਿਸ਼ਲੇਸ਼ਣ ਦੇ ਵਿੱਚ ਜਿਹੜਾ ਆ ਉਹ ਸਾਰਾ ਕੁਝ ਦੱਸਿਆ ਜਾ ਰਿਹਾ ਸੀਗਾ ਉਹਨਾਂ ਦੇ ਸਾਹਮਣੇ ਬੈਠ ਕੇ, ਤੇ ਉਸੇ ਉੱਤੇ ਜਿਹੜਾ ਆ Sri Akaal Takht Sahib ਨੇ ਬੜਾ ਵੱਡਾ ਸੰਗਿਆਨ ਲਿਆ ਸੀਗਾ ਔਰ ਇਹ ਵਾਈਸ ਚਾਂਸਲਰ Sri Akaal Takht Sahib ਦੇ ਉੱਤੇ ਅੱਜ ਪੇਸ਼ ਹੋਏ ਆ ਤੇ ਆਪਣਾ ਸਪਸ਼ਟੀਕਰਨ ਦਿੱਤਾ। RSS ਮੁਖੀ ਦੇ ਸਮਾਗਮ 'ਚ ਪੇਸ਼ ਹੋਣ ਦਾ ਮਾਮਲਾ ਸੀਗਾ ਔਰ ਤੁਹਾਨੂੰ ਪਤਾ ਹੈ ਉੱਥੇ ਦੱਸਿਆ ਜਾ ਰਿਹਾ ਸੀ ਕਿ ਕਿਵੇਂ ਅਸੀਂ ਸਾਰਾ ਸਿਲੇਬਸ ਜਿਹੜਾ ਆ ਉਸ ਨੂੰ ਪੜ੍ਹਾ ਰਹੇ ਹਾਂ, ਕਿਵੇਂ ਦੱਸ ਰਹੇ ਹਾਂ ਸਭ ਕੁਝ। ਉਸ ਨੂੰ ਲੈ ਕੇ ਅੱਜ ਡਾਕਟਰ ਕਰਮਜੀਤ ਸਿੰਘ ਨੇ Sri Akaal Takht Sahib ਪੇਸ਼ ਹੋਏ ਨੇ ਔਰ ਆਪਣਾ ਸਪਸ਼ਟੀਕਰਨ ਦਿੱਤਾ ਆ। ਵੈਸੇ ਵੀ ਗੱਲ ਇਹ ਹੈ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਮੁਖੀ RSS ਦੇ ਅੱਗੇ ਬੈਠ ਕੇ ਪੰਜਾਬ ਯੂਨੀਵਰਸਿਟੀ ਦੇ ਬਾਰੇ ਕਿਉਂ ਦੱਸ ਰਿਹਾ, ਉਹਦੇ ਸਿਲੇਬਸ ਬਾਰੇ ਕਿਉਂ ਦੱਸ ਰਿਹਾ, ਉਹਦੇ ਸਟੱਡੀ ਬਾਰੇ ਕਿਉਂ ਦੱਸ ਰਿਹਾ, ਤੇ ਸਭ ਤੋਂ ਵੱਡੀ ਗੱਲ ਕਿ ਬਾਬੇ ਨਾਨਕ ਦੇ ਬਾਰੇ ਜਿਹੜੀਆਂ ਉੱਥੇ ਰਿਸਰਚ ਨੇ ਜਾਂ ਉਹ ਸਟੱਡੀ ਸੈਂਟਰ ਹੈ ਉਸ ਦੇ ਬਾਰੇ ਕਿਉਂ ਦੱਸ ਰਿਹਾ। ਸੋ ਇਸ ਕਰਕੇ ਇਹ ਵਿਵਾਦ ਕਾਫੀ ਭਖਿਆ ਸੀਗਾ ਔਰ ਉਸ ਭਖੇ ਹੋਏ ਵਿਵਾਦ ਤੋਂ ਬਾਅਦ ਅੱਜ ਇਹ ਚਾਂਸਲਰ ਸਾਹਿਬ ਜਿਹੜੇ ਨੇ ਇਸ ਯੂਨੀਵਰਸਿਟੀ ਦੇ ਔਰ ਇਹ ਆਪਣਾ ਨਿੱਜੀ ਸਪਸ਼ਟੀਕਰਨ ਦੇਣ ਪਹੁੰਚੇ ਸੀਗੇ ਔਰ ਇਹ ਜਥੇਦਾਰ ਗੜਗੱਜ ਹੁਣਾਂ ਨੂੰ ਵੀ ਮਿਲੇ ਨੇ। Sri Akaal Takht Sahib ਉਹਨਾਂ ਨੇ ਮੱਥਾ ਵੀ ਟੇਕਿਆ, ਸ੍ਰੀ ਦਰਬਾਰ ਸਾਹਿਬ ਵੀ ਨਤਮਸਤਕ ਹੋਏ ਆ। ਔਰ ਕਿਉਂਕਿ ਇੱਕ ਕਮੇਟੀ ਵੀ ਸੀ ਇੱਕ ਜਿਹੜੀ ਬਣਾਈ ਗਈ, ਜਿਨ੍ਹਾਂ ਦੇ ਵਿੱਚ ਬੁੱਧੀਜੀਵੀ ਰੱਖੇ ਗਏ ਸੀ SGPC ਦੇ ਵੱਲੋਂ, ਉਹਨਾਂ ਚੋਂ ਵੀ ਇਹਨਾਂ ਨੂੰ ਕੱਢਿਆ ਗਿਆ ਸੀਗਾ। ਇਸ ਤੋਂ ਬਾਅਦ ਫਿਲਹਾਲ ਅੱਜ ਆਪਣਾ ਸਪਸ਼ਟੀਕਰਨ ਦਿੱਤਾ ਆ। ਇਹ ਸਪਸ਼ਟੀਕਰਨ ਅਜੇ ਤੱਕ ਜਨਤਕ ਨਹੀਂ ਹੋਇਆ ਕਿ ਕੀ ਕਿਹਾ ਉਹਨਾਂ ਨੇ, ਕਿਵੇਂ ਕਿਹਾ ਆ, ਪਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਗੜਗੱਜ ਸਾਹਿਬ ਹੈ, ਉਹਨਾਂ ਨੂੰ ਮਿਲੇ ਨੇ ਔਰ ਉਸ ਤੋਂ ਬਾਅਦ ਜਿਹੜਾ ਆ ਇਹ ਸਾਰਾ ਸਿਸਟਮ ਜਿਹੜਾ ਉਹ ਲਾਈਨ ਚ ਆਉਂਦਾ ਆ। ਫਿਲਹਾਲ ਸਿੰਘ ਸਾਹਿਬ ਨੇ 15 ਦਿਨਾਂ ਚ ਪੇਸ਼ ਹੋਣ ਦੇ ਹੁਕਮ ਦਿੱਤੇ ਸਨ ਔਰ ਇਹ ਉਸੇ ਹੁਕਮ ਨੂੰ ਮੰਨਦਿਆਂ ਅੱਜ ਪਹੁੰਚੇ ਨੇ ਤੇ ਆਪਣਾ ਨਿੱਜੀ ਸਪਸ਼ਟੀਕਰਨ ਦਿੱਤਾ ਆ। ਇਹ ਮੁੱਦਾ ਕਾਫੀ ਭਖਿਆ ਸੀਗਾ ਔਰ ਉਸ ਤੋਂ ਬਾਅਦ ਇਹ ਅੱਜ ਵੱਡਾ ਐਕਸ਼ਨ ਹੈ। ਚਾਂਸਲਰ ਸਾਹਿਬ ਖੁਦ ਜਿਹੜੇ ਉੱਥੇ ਪਹੁੰਚੇ ਨੇ, ਗੱਲਬਾਤ ਕੀਤੀ ਗਈ ਹੈ ਔਰ ਆਪਣਾ ਸਪਸ਼ਟੀਕਰਨ ਜਥੇਦਾਰ ਸਾਹਿਬ ਨੂੰ ਦਿੱਤਾ ਹੈ। ਹੁਣ ਇਹ ਦੇਖਣਾ ਹੋਏਗਾ ਕਿ ਜਥੇਦਾਰ ਸਾਹਿਬ ਦਾ ਕੀ ਰਿਐਕਸ਼ਨ ਹੈ ਇਹਦੇ ਤੇ, ਸਿੰਘ ਸਾਹਿਬ ਨੂੰ ਲੈ ਕੇ ਕੀ ਫੈਸਲਾ ਆਉਂਦਾ ਆ, ਕਿਉਂਕਿ 15 ਦਿਨਾਂ ਦੇ ਅੰਦਰ ਅੰਦਰ ਪੇਸ਼ ਹੋਣ ਦਾ ਹੁਕਮ ਸੀਗਾ, ਉਸ ਨੂੰ ਹੁਕਮ ਨੂੰ ਮੰਨਦਿਆਂ ਇਹ ਅੱਜ ਪੇਸ਼ ਹੋਏ ਨੇ ਡਾਕਟਰ ਕਰਮਜੀਤ ਸਿੰਘ।
GNDU ਦੇ ਵਾਈਸ ਚਾਂਸਲਰ ਨੇ ਔਰ ਅੱਜ ਇਹ Sri Akaal Takht Sahib ਪਹੁੰਚੇ, ਨਤਮਸਤਕ ਹੋਏ ਤੇ ਕੁਲਦੀਪ ਸਿੰਘ ਗੜਗੱਜ ਹੁਣਾਂ ਨੂੰ ਜਿਹੜਾ ਆ ਇਹਨਾਂ ਨੇ ਆਪਣਾ ਨਿੱਜੀ ਸਪਸ਼ਟੀਕਰਨ ਸੌਂਪਿਆ ਆ। ਦੇਖਣਾ ਇਹ ਹੋਏਗਾ ਕਿ ਕੀ ਹੋਏਗਾ, Sri Akaal Takht Sahib ਦੇ ਵੱਲੋਂ ਕੀ ਫੈਸਲਾ ਲਿਆ ਜਾਂਦਾ ਹੈ, ਇਹ ਸਮਾਂ ਦੱਸੇਗਾ। ਪਰ ਇਹ ਪੰਜਾਬ ਦੇ ਉਹਨਾਂ ਮੁੱਦਿਆਂ ਦੇ ਵਿੱਚੋਂ ਸੀਗਾ ਜਿਹੜਾ ਅਕਸਰ ਅਸੀਂ ਸੋਚਦੇ ਹਾਂ ਵੀ ਇਹ ਜਿਹੜੀ ਸਿਆਸੀ ਜਿਹੜੀ ਤਾਣ ਬਾਣ ਹੈ, ਜਿਹੜੀ ਆਪਾਂ ਕਹਿੰਦੇ ਆ, ਉਹਨੂੰ ਲੈ ਕੇ ਇਹ ਕਾਫੀ ਵੱਡਾ ਮੁੱਦਾ ਹੋ ਗਿਆ ਸੀਗਾ। ਇਹ ਕਿਹਾ ਜਾਂਦਾ ਸੀ ਕਿ GNDU ਦਾ VC ਤਾਂ RSS ਦੇ ਮੁਖੀ ਅੱਗੇ ਝੁਕਦਾ ਆ ਔਰ ਉੱਥੇ ਜਾ ਕੇ ਇਹ ਵੀ ਦੱਸਦਾ ਕਿ ਅਸੀਂ ਕੀ ਕੀ ਪੜ੍ਹਾਉਂਦੇ ਆ। ਸੋ ਇਹ ਇੱਕ ਤਰੀਕੇ ਦੇ ਨਾਲ ਬਹੁਤ ਜ਼ਿਆਦਾ ਕ੍ਰਿਟਿਸਾਈਜ਼ ਮੁੱਦਾ ਹੋਇਆ ਸੀਗਾ। ਹੁਣ ਦੇਖਣਾ ਹੋਵੇਗਾ ਕਿ ਇਹਦੇ ਤੇ ਸਪਸ਼ਟੀਕਰਨ ਕੀ ਹੈ ਤੇ ਗੜਗੱਜ ਸਾਹਿਬ ਹੁਣਾਂ ਦਾ ਕੀ ਫੈਸਲਾ ਆਉਂਦਾ ਆ। Sri Akal Takht ਪੇਸ਼ ਹੋਏ ਨੇ ਅੱਜ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਰਹਿ ਚੁੱਕੇ ਡਾਕਟਰ ਕਰਮਜੀਤ ਸਿੰਘ। ਤੁਹਾਨੂੰ ਪਤਾ ਹੋਵੇਗਾ ਉਹ ਵਿਵਾਦ, ਜਿਸ ਵਿਵਾਦ ਦਾ ਕਰਕੇ ਜਿਹੜਾ ਸਾਰਾ ਮੁੱਦਾ ਭਖਦਾ ਆ, ਉਹ ਵਿਵਾਦ ਸੀਗਾ ਕਿ RSS ਮੁਖੀ ਨੂੰ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਪੜ੍ਹਾਏ ਜਾ ਰਹੇ ਸਟੱਡੀ ਵਿਸ਼ਲੇਸ਼ਣ ਦੇ ਵਿੱਚ ਜਿਹੜਾ ਆ ਉਹ ਸਾਰਾ ਕੁਝ ਦੱਸਿਆ ਜਾ ਰਿਹਾ ਸੀਗਾ ਉਹਨਾਂ ਦੇ ਸਾਹਮਣੇ ਬੈਠ ਕੇ, ਤੇ ਉਸੇ ਉੱਤੇ ਜਿਹੜਾ ਆ Sri Akaal Takht Sahib ਨੇ ਬੜਾ ਵੱਡਾ ਸੰਗਿਆਨ ਲਿਆ ਸੀਗਾ ਔਰ ਇਹ ਵਾਈਸ ਚਾਂਸਲਰ Sri Akaal Takht Sahib ਦੇ ਉੱਤੇ ਅੱਜ ਪੇਸ਼ ਹੋਏ ਆ ਤੇ ਆਪਣਾ ਸਪਸ਼ਟੀਕਰਨ ਦਿੱਤਾ। RSS ਮੁਖੀ ਦੇ ਸਮਾਗਮ 'ਚ ਪੇਸ਼ ਹੋਣ ਦਾ ਮਾਮਲਾ ਸੀਗਾ ਔਰ ਤੁਹਾਨੂੰ ਪਤਾ ਹੈ ਉੱਥੇ ਦੱਸਿਆ ਜਾ ਰਿਹਾ ਸੀ ਕਿ ਕਿਵੇਂ ਅਸੀਂ ਸਾਰਾ ਸਿਲੇਬਸ ਜਿਹੜਾ ਆ ਉਸ ਨੂੰ ਪੜ੍ਹਾ ਰਹੇ ਹਾਂ, ਕਿਵੇਂ ਦੱਸ ਰਹੇ ਹਾਂ ਸਭ ਕੁਝ। ਉਸ ਨੂੰ ਲੈ ਕੇ ਅੱਜ ਡਾਕਟਰ ਕਰਮਜੀਤ ਸਿੰਘ ਨੇ Sri Akaal Takht Sahib ਪੇਸ਼ ਹੋਏ ਨੇ ਔਰ ਆਪਣਾ ਸਪਸ਼ਟੀਕਰਨ ਦਿੱਤਾ ਆ। ਵੈਸੇ ਵੀ ਗੱਲ ਇਹ ਹੈ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਮੁਖੀ RSS ਦੇ ਅੱਗੇ ਬੈਠ ਕੇ ਪੰਜਾਬ ਯੂਨੀਵਰਸਿਟੀ ਦੇ ਬਾਰੇ ਕਿਉਂ ਦੱਸ ਰਿਹਾ, ਉਹਦੇ ਸਿਲੇਬਸ ਬਾਰੇ ਕਿਉਂ ਦੱਸ ਰਿਹਾ, ਉਹਦੇ ਸਟੱਡੀ ਬਾਰੇ ਕਿਉਂ ਦੱਸ ਰਿਹਾ, ਤੇ ਸਭ ਤੋਂ ਵੱਡੀ ਗੱਲ ਕਿ ਬਾਬੇ ਨਾਨਕ ਦੇ ਬਾਰੇ ਜਿਹੜੀਆਂ ਉੱਥੇ ਰਿਸਰਚ ਨੇ ਜਾਂ ਉਹ ਸਟੱਡੀ ਸੈਂਟਰ ਹੈ ਉਸ ਦੇ ਬਾਰੇ ਕਿਉਂ ਦੱਸ ਰਿਹਾ। ਸੋ ਇਸ ਕਰਕੇ ਇਹ ਵਿਵਾਦ ਕਾਫੀ ਭਖਿਆ ਸੀਗਾ ਔਰ ਉਸ ਭਖੇ ਹੋਏ ਵਿਵਾਦ ਤੋਂ ਬਾਅਦ ਅੱਜ ਇਹ ਚਾਂਸਲਰ ਸਾਹਿਬ ਜਿਹੜੇ ਨੇ ਇਸ ਯੂਨੀਵਰਸਿਟੀ ਦੇ ਔਰ ਇਹ ਆਪਣਾ ਨਿੱਜੀ ਸਪਸ਼ਟੀਕਰਨ ਦੇਣ ਪਹੁੰਚੇ ਸੀਗੇ ਔਰ ਇਹ ਜਥੇਦਾਰ ਗੜਗੱਜ ਹੁਣਾਂ ਨੂੰ ਵੀ ਮਿਲੇ ਨੇ। Sri Akaal Takht Sahib ਉਹਨਾਂ ਨੇ ਮੱਥਾ ਵੀ ਟੇਕਿਆ, ਸ੍ਰੀ ਦਰਬਾਰ ਸਾਹਿਬ ਵੀ ਨਤਮਸਤਕ ਹੋਏ ਆ। ਔਰ ਕਿਉਂਕਿ ਇੱਕ ਕਮੇਟੀ ਵੀ ਸੀ ਇੱਕ ਜਿਹੜੀ ਬਣਾਈ ਗਈ ਜਿਨ੍ਹਾਂ ਦੇ ਵਿੱਚ ਬੁੱਧੀਜੀਵੀ ਰੱਖੇ ਗਏ ਸੀ SGPC ਦੇ ਵੱਲੋਂ, ਉਹਨਾਂ ਚੋਂ ਵੀ ਇਹਨਾਂ ਨੂੰ ਕੱਢਿਆ ਗਿਆ ਸੀਗਾ। ਇਸ ਤੋਂ ਬਾਅਦ ਫਿਲਹਾਲ ਅੱਜ ਆਪਣਾ ਸਪਸ਼ਟੀਕਰਨ ਦਿੱਤਾ ਆ। ਇਹ ਸਪਸ਼ਟੀਕਰਨ ਅਜੇ ਤੱਕ ਜਨਤਕ ਨਹੀਂ ਹੋਇਆ ਕਿ ਕੀ ਕਿਹਾ ਉਹਨਾਂ ਨੇ, ਕਿਵੇਂ ਕਿਹਾ ਆ, ਪਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਗੜਗੱਜ ਸਾਹਿਬ ਹੈ, ਉਹਨਾਂ ਨੂੰ ਮਿਲੇ ਨੇ ਔਰ ਉਸ ਤੋਂ ਬਾਅਦ ਜਿਹੜਾ ਆ ਇਹ ਸਾਰਾ ਸਿਸਟਮ ਜਿਹੜਾ ਉਹ ਲਾਈਨ ਚ ਆਉਂਦਾ ਆ। ਫਿਲਹਾਲ ਸਿੰਘ ਸਾਹਿਬ ਨੇ 15 ਦਿਨਾਂ ਚ ਪੇਸ਼ ਹੋਣ ਦੇ ਹੁਕਮ ਦਿੱਤੇ ਸਨ ਔਰ ਇਹ ਉਸੇ ਹੁਕਮ ਨੂੰ ਮੰਨਦਿਆਂ ਅੱਜ ਪਹੁੰਚੇ ਨੇ ਤੇ ਆਪਣਾ ਨਿੱਜੀ ਸਪਸ਼ਟੀਕਰਨ ਦਿੱਤਾ ਆ। ਇਹ ਮੁੱਦਾ ਕਾਫੀ ਭਖਿਆ ਸੀਗਾ ਔਰ ਉਸ ਤੋਂ ਬਾਅਦ ਇਹ ਅੱਜ ਵੱਡਾ ਐਕਸ਼ਨ ਹੈ। ਚਾਂਸਲਰ ਸਾਹਿਬ ਖੁਦ ਜਿਹੜੇ ਉੱਥੇ ਪਹੁੰਚੇ ਨੇ, ਗੱਲਬਾਤ ਕੀਤੀ ਗਈ ਹੈ ਔਰ ਆਪਣਾ ਸਪਸ਼ਟੀਕਰਨ ਜਥੇਦਾਰ ਸਾਹਿਬ ਨੂੰ ਦਿੱਤਾ ਹੈ। ਹੁਣ ਇਹ ਦੇਖਣਾ ਹੋਏਗਾ ਕਿ ਜਥੇਦਾਰ ਸਾਹਿਬ ਦਾ ਕੀ ਰਿਐਕਸ਼ਨ ਹੈ ਇਹਦੇ ਤੇ, ਸਿੰਘ ਸਾਹਿਬ ਨੂੰ ਲੈ ਕੇ ਕੀ ਫੈਸਲਾ ਆਉਂਦਾ ਆ, ਕਿਉਂਕਿ 15 ਦਿਨਾਂ ਦੇ ਅੰਦਰ ਅੰਦਰ ਪੇਸ਼ ਹੋਣ ਦਾ ਹੁਕਮ ਸੀਗਾ, ਉਸ ਨੂੰ ਹੁਕਮ ਨੂੰ ਮੰਨਦਿਆਂ ਇਹ ਅੱਜ ਪੇਸ਼ ਹੋਏ ਨੇ। ਡਾਕਟਰ ਕਰਮਜੀਤ ਸਿੰਘ GNDU ਦੇ ਵਾਈਸ ਚਾਂਸਲਰ ਨੇ ਔਰ ਅੱਜ ਇਹ Sri Akaal Takht Sahib ਪਹੁੰਚੇ, ਨਤਮਸਤਕ ਹੋਏ ਤੇ ਕੁਲਦੀਪ ਸਿੰਘ ਗੜਗੱਜ ਹੁਣਾਂ ਨੂੰ ਜਿਹੜਾ ਆ ਇਹਨਾਂ ਨੇ ਆਪਣਾ ਨਿੱਜੀ ਸਪਸ਼ਟੀਕਰਨ ਸੌਂਪਿਆ ਆ। ਦੇਖਣਾ ਇਹ ਹੋਏਗਾ ਕਿ ਕੀ ਹੋਏਗਾ, Sri Akaal Takht Sahib ਦੇ ਵੱਲੋਂ ਕੀ ਫੈਸਲਾ ਲਿਆ ਜਾਂਦਾ ਹੈ, ਇਹ ਸਮਾਂ ਦੱਸੇਗਾ। ਪਰ ਇਹ ਪੰਜਾਬ ਦੇ ਉਹਨਾਂ ਮੁੱਦਿਆਂ ਦੇ ਵਿੱਚੋਂ ਸੀਗਾ ਜਿਹੜਾ ਅਕਸਰ ਅਸੀਂ ਸੋਚਦੇ ਹਾਂ ਵੀ ਇਹ ਜਿਹੜੀ ਸਿਆਸੀ ਜਿਹੜੀ ਤਾਣ ਬਾਣ ਹੈ, ਜਿਹੜੀ ਆਪਾਂ ਕਹਿੰਦੇ ਆ, ਉਹਨੂੰ ਲੈ ਕੇ ਇਹ ਕਾਫੀ ਵੱਡਾ ਮੁੱਦਾ ਹੋ ਗਿਆ ਸੀਗਾ। ਇਹ ਕਿਹਾ ਜਾਂਦਾ ਸੀ ਕਿ GNDU ਦਾ VC ਤਾਂ RSS ਦੇ ਮੁਖੀ ਅੱਗੇ ਝੁਕਦਾ ਆ ਔਰ ਉੱਥੇ ਜਾ ਕੇ ਇਹ ਵੀ ਦੱਸਦਾ ਕਿ ਅਸੀਂ ਕੀ ਕੀ ਪੜ੍ਹਾਉਂਦੇ ਆ। ਸੋ ਇਹ ਇੱਕ ਤਰੀਕੇ ਦੇ ਨਾਲ ਬਹੁਤ ਜ਼ਿਆਦਾ ਕ੍ਰਿਟਿਸਾਈਜ਼ ਮੁੱਦਾ ਹੋਇਆ ਸੀਗਾ। ਹੁਣ ਦੇਖਣਾ ਇਹ ਹੋਏਗਾ ਕਿ ਇਹਦੇ ਤੇ ਸਪਸ਼ਟੀਕਰਨ ਕੀ ਹੈ ਤੇ ਗੜਗੱਜ ਸਾਹਿਬ ਹੁਣਾਂ ਦਾ ਕੀ ਫੈਸਲਾ ਆਉਂਦਾ ਆ। ਸ਼੍ਰੀ ਅਕਾਲ ਤਖਤ ਪੇਸ਼ ਹੋਏ ਨੇ ਅੱਜ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਰਹਿ ਚੁੱਕੇ ਡਾਕਟਰ ਕਰਮਜੀਤ ਸਿੰਘ। ਤੁਹਾਨੂੰ ਪਤਾ ਹੋਵੇਗਾ ਉਹ ਵਿਵਾਦ, ਜਿਸ ਵਿਵਾਦ ਦਾ ਕਰਕੇ ਜਿਹੜਾ ਸਾਰਾ ਮੁੱਦਾ ਭਖਦਾ ਆ, ਉਹ ਵਿਵਾਦ ਸੀਗਾ ਕਿ RSS ਮੁਖੀ ਨੂੰ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਪੜ੍ਹਾਏ ਜਾ ਰਹੇ ਸਟੱਡੀ ਵਿਸ਼ਲੇਸ਼ਣ ਦੇ ਵਿੱਚ ਜਿਹੜਾ ਆ ਉਹ ਸਾਰਾ ਕੁਝ ਦੱਸਿਆ ਜਾ ਰਿਹਾ ਸੀਗਾ ਉਹਨਾਂ ਦੇ ਸਾਹਮਣੇ ਬੈਠ ਕੇ, ਤੇ ਉਸੇ ਉੱਤੇ ਜਿਹੜਾ ਆ Sri Akaal Takht Sahib ਨੇ ਬੜਾ ਵੱਡਾ ਸੰਗਿਆਨ ਲਿਆ ਸੀਗਾ ਔਰ ਇਹ ਵਾਈਸ ਚਾਂਸਲਰ Sri Akaal Takht Sahib ਦੇ ਉੱਤੇ ਅੱਜ ਪੇਸ਼ ਹੋਏ ਆ ਤੇ ਆਪਣਾ ਸਪਸ਼ਟੀਕਰਨ ਦਿੱਤਾ। RSS ਮੁਖੀ ਦੇ ਸਮਾਗਮ 'ਚ ਪੇਸ਼ ਹੋਣ ਦਾ ਮਾਮਲਾ ਸੀਗਾ ਔਰ ਤੁਹਾਨੂੰ ਪਤਾ ਹੈ ਉੱਥੇ ਦੱਸਿਆ ਜਾ ਰਿਹਾ ਸੀ ਕਿ ਕਿਵੇਂ ਅਸੀਂ ਸਾਰਾ ਸਿਲੇਬਸ ਜਿਹੜਾ ਆ ਉਸ ਨੂੰ ਪੜ੍ਹਾ ਰਹੇ ਹਾਂ, ਕਿਵੇਂ ਦੱਸ ਰਹੇ ਹਾਂ ਸਭ ਕੁਝ। ਉਸ ਨੂੰ ਲੈ ਕੇ ਅੱਜ ਡਾਕਟਰ ਕਰਮਜੀਤ ਸਿੰਘ ਨੇ Sri Akaal Takht Sahib ਪੇਸ਼ ਹੋਏ ਨੇ ਔਰ ਆਪਣਾ ਸਪਸ਼ਟੀਕਰਨ ਦਿੱਤਾ ਆ। ਵੈਸੇ ਵੀ ਗੱਲ ਇਹ ਹੈ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਮੁਖੀ RSS ਦੇ ਅੱਗੇ ਬੈਠ ਕੇ ਪੰਜਾਬ ਯੂਨੀਵਰਸਿਟੀ ਦੇ ਬਾਰੇ ਕਿਉਂ ਦੱਸ ਰਿਹਾ, ਉਹਦੇ ਸਿਲੇਬਸ ਬਾਰੇ ਕਿਉਂ ਦੱਸ ਰਿਹਾ, ਉਹਦੇ ਸਟੱਡੀ ਬਾਰੇ ਕਿਉਂ ਦੱਸ ਰਿਹਾ, ਤੇ ਸਭ ਤੋਂ ਵੱਡੀ ਗੱਲ ਕਿ ਬਾਬੇ ਨਾਨਕ ਦੇ ਬਾਰੇ ਜਿਹੜੀਆਂ ਉੱਥੇ ਰਿਸਰਚ ਨੇ ਜਾਂ ਉਹ ਸਟੱਡੀ ਸੈਂਟਰ ਹੈ ਉਸ ਦੇ ਬਾਰੇ ਕਿਉਂ ਦੱਸ ਰਿਹਾ। ਸੋ ਇਸ ਕਰਕੇ ਇਹ ਵਿਵਾਦ ਕਾਫੀ ਭਖਿਆ ਸੀਗਾ ਔਰ ਉਸ ਭਖੇ ਹੋਏ ਵਿਵਾਦ ਤੋਂ ਬਾਅਦ ਅੱਜ ਇਹ ਚਾਂਸਲਰ ਸਾਹਿਬ ਜਿਹੜੇ ਨੇ ਇਸ ਯੂਨੀਵਰਸਿਟੀ ਦੇ ਔਰ ਇਹ ਆਪਣਾ ਨਿੱਜੀ ਸਪਸ਼ਟੀਕਰਨ ਦੇਣ ਪਹੁੰਚੇ ਸੀਗੇ ਔਰ ਇਹ ਜਥੇਦਾਰ ਗੜਗੱਜ ਹੁਣਾਂ ਨੂੰ ਵੀ ਮਿਲੇ ਨੇ। Sri Akaal Takht Sahib ਉਹਨਾਂ ਨੇ ਮੱਥਾ ਵੀ ਟੇਕਿਆ, ਸ੍ਰੀ ਦਰਬਾਰ ਸਾਹਿਬ ਵੀ ਨਤਮਸਤਕ ਹੋਏ ਆ ਔਰ ਕਿਉਂਕਿ ਇੱਕ ਕਮੇਟੀ ਵੀ ਸੀ ਇੱਕ ਜਿਹੜੀ ਬਣਾਈ ਗਈ ਜਿਨ੍ਹਾਂ ਦੇ ਵਿੱਚ ਬੁੱਧੀਜੀਵੀ ਰੱਖੇ ਗਏ ਸੀ SGPC ਦੇ ਵੱਲੋਂ, ਉਹਨਾਂ ਚੋਂ ਵੀ ਇਹਨਾਂ ਨੂੰ ਕੱਢਿਆ ਗਿਆ ਸੀਗਾ। ਇਸ ਤੋਂ ਬਾਅਦ ਫਿਲਹਾਲ ਅੱਜ ਆਪਣਾ ਸਪਸ਼ਟੀਕਰਨ ਦਿੱਤਾ ਆ। ਇਹ ਸਪਸ਼ਟੀਕਰਨ ਅਜੇ ਤੱਕ ਜਨਤਕ ਨਹੀਂ ਹੋਇਆ ਕਿ ਕੀ ਕਿਹਾ ਉਹਨਾਂ ਨੇ, ਕਿਵੇਂ ਕਿਹਾ ਆ, ਪਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਗੜਗੱਜ ਸਾਹਿਬ ਹੈ, ਉਹਨਾਂ ਨੂੰ ਮਿਲੇ ਨੇ ਔਰ ਉਸ ਤੋਂ ਬਾਅਦ ਜਿਹੜਾ ਆ ਇਹ ਸਾਰਾ ਸਿਸਟਮ ਜਿਹੜਾ ਉਹ ਲਾਈਨ ਚ ਆਉਂਦਾ ਆ। ਫਿਲਹਾਲ ਸਿੰਘ ਸਾਹਿਬ ਨੇ 15 ਦਿਨਾਂ ਚ ਪੇਸ਼ ਹੋਣ ਦੇ ਹੁਕਮ ਦਿੱਤੇ ਸਨ ਔਰ ਇਹ ਉਸੇ ਹੁਕਮ ਨੂੰ ਮੰਨਦਿਆਂ ਅੱਜ ਪਹੁੰਚੇ ਨੇ ਤੇ ਆਪਣਾ ਨਿੱਜੀ ਸਪਸ਼ਟੀਕਰਨ ਦਿੱਤਾ ਆ। ਇਹ ਮੁੱਦਾ ਕਾਫੀ ਭਖਿਆ ਸੀਗਾ ਔਰ ਉਸ ਤੋਂ ਬਾਅਦ ਇਹ ਅੱਜ ਵੱਡਾ ਐਕਸ਼ਨ ਹੈ। ਚਾਂਸਲਰ ਸਾਹਿਬ ਖੁਦ ਜਿਹੜੇ ਉੱਥੇ ਪਹੁੰਚੇ ਨੇ, ਗੱਲਬਾਤ ਕੀਤੀ ਗਈ ਹੈ ਔਰ ਆਪਣਾ ਸਪਸ਼ਟੀਕਰਨ ਜਥੇਦਾਰ ਸਾਹਿਬ ਨੂੰ ਦਿੱਤਾ ਹੈ। ਹੁਣ ਇਹ ਦੇਖਣਾ ਹੋਏਗਾ ਕਿ ਜਥੇਦਾਰ ਸਾਹਿਬ ਦਾ ਕੀ ਰਿਐਕਸ਼ਨ ਹੈ ਇਹਦੇ ਤੇ, ਸਿੰਘ ਸਾਹਿਬ ਨੂੰ ਲੈ ਕੇ ਕੀ ਫੈਸਲਾ ਆਉਂਦਾ ਆ, ਕਿਉਂਕਿ 15 ਦਿਨਾਂ ਦੇ ਅੰਦਰ ਅੰਦਰ ਪੇਸ਼ ਹੋਣ ਦਾ ਹੁਕਮ ਸੀਗਾ। ਉਸ ਨੂੰ ਹੁਕਮ ਨੂੰ ਮੰਨਦਿਆਂ ਇਹ ਅੱਜ ਪੇਸ਼ ਹੋਏ ਨੇ। ਡਾਕਟਰ ਕਰਮਜੀਤ ਸਿੰਘ GNDU ਦੇ ਵਾਈਸ ਚਾਂਸਲਰ ਨੇ ਔਰ ਅੱਜ ਇਹ Sri Akaal Takht Sahib ਪਹੁੰਚੇ, ਨਤਮਸਤਕ ਹੋਏ ਤੇ ਕੁਲਦੀਪ ਸਿੰਘ ਗੜਗੱਜ ਹੁਣਾਂ ਨੂੰ ਜਿਹੜਾ ਆ ਇਹਨਾਂ ਨੇ ਆਪਣਾ ਨਿੱਜੀ ਸਪਸ਼ਟੀਕਰਨ ਸੌਂਪਿਆ ਆ। ਦੇਖਣਾ ਇਹ ਹੋਏਗਾ ਕਿ ਕੀ ਹੋਏਗਾ, Sri Akaal Takht Sahib ਦੇ ਵੱਲੋਂ ਕੀ ਫੈਸਲਾ ਲਿਆ ਜਾਂਦਾ ਹੈ, ਇਹ ਸਮਾਂ ਦੱਸੇਗਾ। ਪਰ ਇਹ ਪੰਜਾਬ ਦੇ ਉਹਨਾਂ ਮੁੱਦਿਆਂ ਦੇ ਵਿੱਚੋਂ ਸੀਗਾ ਜਿਹੜਾ ਅਕਸਰ ਅਸੀਂ ਸੋਚਦੇ ਹਾਂ ਵੀ ਇਹ ਜਿਹੜੀ ਸਿਆਸੀ ਜਿਹੜੀ ਤਾਣ ਬਾਣ ਹੈ, ਜਿਹੜੀ ਆਪਾਂ ਕਹਿੰਦੇ ਆ, ਉਹਨੂੰ ਲੈ ਕੇ ਇਹ ਕਾਫੀ ਵੱਡਾ ਮੁੱਦਾ ਹੋ ਗਿਆ ਸੀਗਾ। ਇਹ ਕਿਹਾ ਜਾਂਦਾ ਸੀ ਕਿ GNDU ਦਾ VC ਤਾਂ RSS ਦੇ ਮੁਖੀ ਅੱਗੇ ਝੁਕਦਾ ਆ ਔਰ ਉੱਥੇ ਜਾ ਕੇ ਇਹ ਵੀ ਦੱਸਦਾ ਕਿ ਅਸੀਂ ਕੀ ਕੀ ਪੜ੍ਹਾਉਂਦੇ ਆ। ਸੋ ਇਹ ਇੱਕ ਤਰੀਕੇ ਦੇ ਨਾਲ ਬਹੁਤ ਜ਼ਿਆਦਾ ਕ੍ਰਿਟਿਸਾਈਜ਼ ਮੁੱਦਾ ਹੋਇਆ ਸੀਗਾ। ਹੁਣ ਦੇਖਣਾ ਹੋਵੇਗਾ ਕਿ ਇਹਦੇ ਤੇ ਸਪਸ਼ਟੀਕਰਨ ਕੀ ਹੈ ਤੇ ਗੜਗੱਜ ਸਾਹਿਬ ਹੁਣਾਂ ਦਾ ਕੀ ਫੈਸਲਾ ਆਉਂਦਾ ਆ। ਸ਼੍ਰੀ ਅਕਾਲ ਤਖਤ ਪੇਸ਼ ਹੋਏ ਨੇ ਅੱਜ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਰਹਿ ਚੁੱਕੇ ਡਾਕਟਰ ਕਰਮਜੀਤ ਸਿੰਘ। ਤੁਹਾਨੂੰ ਪਤਾ ਹੋਵੇਗਾ ਉਹ ਵਿਵਾਦ, ਜਿਸ ਵਿਵਾਦ ਦਾ ਕਰਕੇ ਜਿਹੜਾ ਸਾਰਾ ਮੁੱਦਾ ਭਖਦਾ ਹੈ। ਉਹ ਵਿਵਾਦ ਸੀਗਾ ਕਿ RSS ਮੁਖੀ ਨੂੰ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਪੜ੍ਹਾਏ ਜਾ ਰਹੇ ਸਟੱਡੀ ਵਿਸ਼ਲੇਸ਼ਣ ਦੇ ਵਿੱਚ ਜਿਹੜਾ ਆ ਉਹ ਸਾਰਾ ਕੁਝ ਦੱਸਿਆ ਜਾ ਰਿਹਾ ਸੀਗਾ ਉਹਨਾਂ ਦੇ ਸਾਹਮਣੇ ਬੈਠ ਕੇ, ਤੇ ਉਸੇ ਉੱਤੇ ਜਿਹੜਾ ਆ Sri Akaal Takht Sahib ਨੇ ਬੜਾ ਵੱਡਾ ਸੰਗਿਆਨ ਲਿਆ ਸੀਗਾ ਔਰ ਇਹ ਵਾਈਸ ਚਾਂਸਲਰ Sri Akaal Takht Sahib ਦੇ ਉੱਤੇ ਅੱਜ ਪੇਸ਼ ਹੋਏ ਆ ਤੇ ਆਪਣਾ ਸਪਸ਼ਟੀਕਰਨ ਦਿੱਤਾ। RSS ਮੁਖੀ ਦੇ ਸਮਾਗਮ 'ਚ ਪੇਸ਼ ਹੋਣ ਦਾ ਮਾਮਲਾ ਸੀਗਾ ਔਰ ਤੁਹਾਨੂੰ ਪਤਾ ਹੈ ਉੱਥੇ ਦੱਸਿਆ ਜਾ ਰਿਹਾ ਸੀ ਕਿ ਕਿਵੇਂ ਅਸੀਂ ਸਾਰਾ ਸਿਲੇਬਸ ਜਿਹੜਾ ਆ ਉਸ ਨੂੰ ਪੜ੍ਹਾ ਰਹੇ ਹਾਂ, ਕਿਵੇਂ ਦੱਸ ਰਹੇ ਹਾਂ ਸਭ ਕੁਝ। ਉਸ ਨੂੰ ਲੈ ਕੇ ਅੱਜ ਡਾਕਟਰ ਕਰਮਜੀਤ ਸਿੰਘ ਨੇ Sri Akaal Takht Sahib ਪੇਸ਼ ਹੋਏ ਨੇ ਔਰ ਆਪਣਾ ਸਪਸ਼ਟੀਕਰਨ ਦਿੱਤਾ ਆ। ਵੈਸੇ ਵੀ ਗੱਲ ਇਹ ਹੈ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਮੁਖੀ RSS ਦੇ ਅੱਗੇ ਬੈਠ ਕੇ ਪੰਜਾਬ ਯੂਨੀਵਰਸਿਟੀ ਦੇ ਬਾਰੇ ਕਿਉਂ ਦੱਸ ਰਿਹਾ, ਉਹਦੇ ਸਿਲੇਬਸ ਬਾਰੇ ਕਿਉਂ ਦੱਸ ਰਿਹਾ, ਉਹਦੇ ਸਟੱਡੀ ਬਾਰੇ ਕਿਉਂ ਦੱਸ ਰਿਹਾ, ਤੇ ਸਭ ਤੋਂ ਵੱਡੀ ਗੱਲ ਕਿ ਬਾਬੇ ਨਾਨਕ ਦੇ ਬਾਰੇ ਜਿਹੜੀਆਂ ਉੱਥੇ ਰਿਸਰਚ ਨੇ ਜਾਂ ਉਹ ਸਟੱਡੀ ਸੈਂਟਰ ਹੈ ਉਸ ਦੇ ਬਾਰੇ ਕਿਉਂ ਦੱਸ ਰਿਹਾ। ਸੋ ਇਸ ਕਰਕੇ ਇਹ ਵਿਵਾਦ ਕਾਫੀ ਭਖਿਆ ਸੀਗਾ ਔਰ ਉਸ ਭਖੇ ਹੋਏ ਵਿਵਾਦ ਤੋਂ ਬਾਅਦ ਅੱਜ ਇਹ ਚਾਂਸਲਰ ਸਾਹਿਬ ਜਿਹੜੇ ਨੇ ਇਸ ਯੂਨੀਵਰਸਿਟੀ ਦੇ ਔਰ ਇਹ ਆਪਣਾ ਨਿੱਜੀ ਸਪਸ਼ਟੀਕਰਨ ਦੇਣ ਪਹੁੰਚੇ ਸੀਗੇ ਔਰ ਇਹ ਜਥੇਦਾਰ ਗੜਗੱਜ ਹੁਣਾਂ ਨੂੰ ਵੀ ਮਿਲੇ ਨੇ। Sri Akaal Takht Sahib ਉਹਨਾਂ ਨੇ ਮੱਥਾ ਵੀ ਟੇਕਿਆ, ਸ੍ਰੀ ਦਰਬਾਰ ਸਾਹਿਬ ਵੀ ਨਤਮਸਤਕ ਹੋਏ ਆ ਔਰ ਕਿਉਂਕਿ ਇੱਕ ਕਮੇਟੀ ਵੀ ਸੀ ਇੱਕ ਜਿਹੜੀ ਬਣਾਈ ਗਈ, ਜਿਨ੍ਹਾਂ ਦੇ ਵਿੱਚ ਬੁੱਧੀਜੀਵੀ ਰੱਖੇ ਗਏ ਸੀ ਐਸਜੀਪੀਸੀ ਦੇ ਵੱਲੋਂ, ਉਹਨਾਂ ਚੋਂ ਵੀ ਇਹਨਾਂ ਨੂੰ ਕੱਢਿਆ ਗਿਆ ਸੀਗਾ। ਇਸ ਤੋਂ ਬਾਅਦ ਫਿਲਹਾਲ ਅੱਜ ਆਪਣਾ ਸਪਸ਼ਟੀਕਰਨ ਦਿੱਤਾ ਆ। ਇਹ ਸਪਸ਼ਟੀਕਰਨ ਅਜੇ ਤੱਕ ਜਨਤਕ ਨਹੀਂ ਹੋਇਆ ਕਿ ਕੀ ਕਿਹਾ ਉਹਨਾਂ ਨੇ, ਕਿਵੇਂ ਕਿਹਾ ਆ, ਪਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਗੜਗੱਜ ਸਾਹਿਬ ਹੈ, ਉਹਨਾਂ ਨੂੰ ਮਿਲੇ ਨੇ ਔਰ ਉਸ ਤੋਂ ਬਾਅਦ ਜਿਹੜਾ ਆ ਇਹ ਸਾਰਾ ਸਿਸਟਮ ਜਿਹੜਾ ਉਹ ਲਾਈਨ ਚ ਆਉਂਦਾ ਆ। ਫਿਲਹਾਲ ਸਿੰਘ ਸਾਹਿਬ ਨੇ 15 ਦਿਨਾਂ ਚ ਪੇਸ਼ ਹੋਣ ਦੇ ਹੁਕਮ ਦਿੱਤੇ ਸਨ ਔਰ ਇਹ ਉਸੇ ਹੁਕਮ ਨੂੰ ਮੰਨਦਿਆਂ ਅੱਜ ਪਹੁੰਚੇ ਨੇ ਤੇ ਆਪਣਾ ਨਿੱਜੀ ਸਪਸ਼ਟੀਕਰਨ ਦਿੱਤਾ ਆ। ਇਹ ਮੁੱਦਾ ਕਾਫੀ ਭਖਿਆ ਸੀਗਾ ਔਰ ਉਸ ਤੋਂ ਬਾਅਦ ਇਹ ਅੱਜ ਵੱਡਾ ਐਕਸ਼ਨ ਹੈ। ਚਾਂਸਲਰ ਸਾਹਿਬ ਖੁਦ ਜਿਹੜੇ ਉੱਥੇ ਪਹੁੰਚੇ ਨੇ, ਗੱਲਬਾਤ ਕੀਤੀ ਗਈ ਹੈ ਔਰ ਆਪਣਾ ਸਪਸ਼ਟੀਕਰਨ ਜਥੇਦਾਰ ਸਾਹਿਬ ਨੂੰ ਦਿੱਤਾ ਹੈ। ਹੁਣ ਇਹ ਦੇਖਣਾ ਹੋਏਗਾ ਕਿ ਜਥੇਦਾਰ ਸਾਹਿਬ ਦਾ ਕੀ ਰਿਐਕਸ਼ਨ ਹੈ ਇਹਦੇ ਤੇ, ਸਿੰਘ ਸਾਹਿਬ ਨੂੰ ਲੈ ਕੇ ਕੀ ਫੈਸਲਾ ਆਉਂਦਾ ਆ, ਕਿਉਂਕਿ 15 ਦਿਨਾਂ ਦੇ ਅੰਦਰ ਅੰਦਰ ਪੇਸ਼ ਹੋਣ ਦਾ ਹੁਕਮ ਸੀਗਾ। ਉਸ ਨੂੰ ਹੁਕਮ ਨੂੰ ਮੰਨਦਿਆਂ ਇਹ ਅੱਜ ਪੇਸ਼ ਹੋਏ ਨੇ। ਡਾਕਟਰ ਕਰਮਜੀਤ ਸਿੰਘ GNDU ਦੇ ਵਾਈਸ ਚਾਂਸਲਰ ਨੇ ਔਰ ਅੱਜ ਇਹ Sri Akaal Takht Sahib ਪਹੁੰਚੇ, ਨਤਮਸਤਕ ਹੋਏ ਤੇ ਕੁਲਦੀਪ ਸਿੰਘ ਗੜਗੱਜ ਹੁਣਾਂ ਨੂੰ ਜਿਹੜਾ ਆ ਇਹਨਾਂ ਨੇ ਆਪਣਾ ਨਿੱਜੀ ਸਪਸ਼ਟੀਕਰਨ ਸੌਂਪਿਆ ਆ। ਦੇਖਣਾ ਇਹ ਹੋਏਗਾ ਕਿ ਕੀ ਹੋਏਗਾ, Sri Akaal Takht Sahib ਦੇ ਵੱਲੋਂ ਕੀ ਫੈਸਲਾ ਲਿਆ ਜਾਂਦਾ ਹੈ, ਇਹ ਸਮਾਂ ਦੱਸੇਗਾ। ਪਰ ਇਹ ਪੰਜਾਬ ਦੇ ਉਹਨਾਂ ਮੁੱਦਿਆਂ ਦੇ ਵਿੱਚੋਂ ਸੀਗਾ ਜਿਹੜਾ ਅਕਸਰ ਅਸੀਂ ਸੋਚਦੇ ਹਾਂ ਵੀ ਇਹ ਜਿਹੜੀ ਸਿਆਸੀ ਜਿਹੜੀ ਤਾਣ ਬਾਣ ਹੈ, ਜਿਹੜੀ ਆਪਾਂ ਕਹਿੰਦੇ ਆ, ਉਹਨੂੰ ਲੈ ਕੇ ਇਹ ਕਾਫੀ ਵੱਡਾ ਮੁੱਦਾ ਹੋ ਗਿਆ ਸੀਗਾ। ਇਹ ਕਿਹਾ ਜਾਂਦਾ ਸੀ ਕਿ GNDU ਦਾ VC ਤਾਂ RSS ਦੇ ਮੁਖੀ ਅੱਗੇ ਝੁਕਦਾ ਆ ਔਰ ਉੱਥੇ ਜਾ ਕੇ ਇਹ ਵੀ ਦੱਸਦਾ ਕਿ ਅਸੀਂ ਕੀ ਕੀ ਪੜ੍ਹਾਉਂਦੇ ਆ। ਸੋ ਇਹ ਇੱਕ ਤਰੀਕੇ ਦੇ ਨਾਲ ਬਹੁਤ ਜ਼ਿਆਦਾ ਕ੍ਰਿਟਿਸਾਈਜ਼ ਮੁੱਦਾ ਹੋਇਆ ਸੀਗਾ। ਹੁਣ ਦੇਖਣਾ ਹੋਏਗਾ ਕਿ ਇਹਦੇ ਤੇ ਸਪਸ਼ਟੀਕਰਨ ਕੀ ਹੈ ਤੇ ਗੜਗੱਜ ਸਾਹਿਬ ਹੁਣਾਂ ਦਾ ਕੀ ਫੈਸਲਾ ਆਉਂਦਾ ਆ। Sri Akal Takht ਪੇਸ਼ ਹੋਏ ਨੇ ਅੱਜ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਰਹਿ ਚੁੱਕੇ ਡਾਕਟਰ ਕਰਮਜੀਤ ਸਿੰਘ। ਤੁਹਾਨੂੰ ਪਤਾ ਹੋਏਗਾ ਉਹ ਵਿਵਾਦ, ਜਿਸ ਵਿਵਾਦ ਦਾ ਕਰਕੇ ਜਿਹੜਾ ਸਾਰਾ ਮੁੱਦਾ ਭਖਦਾ ਆ, ਉਹ ਵਿਵਾਦ ਸੀਗਾ ਕਿ RSS ਮੁਖੀ ਨੂੰ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਪੜ੍ਹਾਏ ਜਾ ਰਹੇ ਸਟੱਡੀ ਵਿਸ਼ਲੇਸ਼ਣ ਦੇ ਵਿੱਚ ਜਿਹੜਾ ਆ ਉਹ ਸਾਰਾ ਕੁਝ ਦੱਸਿਆ ਜਾ ਰਿਹਾ ਸੀਗਾ ਉਹਨਾਂ ਦੇ ਸਾਹਮਣੇ ਬੈਠ ਕੇ, ਤੇ ਉਸੇ ਉੱਤੇ ਜਿਹੜਾ ਆ Sri Akaal Takht Sahib ਨੇ ਬੜਾ ਵੱਡਾ ਸੰਗਿਆਨ ਲਿਆ ਸੀਗਾ ਔਰ ਇਹ ਵਾਈਸ ਚਾਂਸਲਰ Sri Akaal Takht Sahib ਦੇ ਉੱਤੇ ਅੱਜ ਪੇਸ਼ ਹੋਏ ਆ ਤੇ ਆਪਣਾ ਸਪਸ਼ਟੀਕਰਨ ਦਿੱਤਾ। RSS ਮੁਖੀ ਦੇ ਸਮਾਗਮ 'ਚ ਪੇਸ਼ ਹੋਣ ਦਾ ਮਾਮਲਾ ਸੀਗਾ ਔਰ ਤੁਹਾਨੂੰ ਪਤਾ ਹੈ ਉੱਥੇ ਦੱਸਿਆ ਜਾ ਰਿਹਾ ਸੀ ਕਿ ਕਿਵੇਂ ਅਸੀਂ ਸਾਰਾ ਸਿਲੇਬਸ ਜਿਹੜਾ ਆ ਉਸ ਨੂੰ ਪੜ੍ਹਾ ਰਹੇ ਹਾਂ, ਕਿਵੇਂ ਦੱਸ ਰਹੇ ਹਾਂ ਸਭ ਕੁਝ। ਉਸ ਨੂੰ ਲੈ ਕੇ ਅੱਜ ਡਾਕਟਰ ਕਰਮਜੀਤ ਸਿੰਘ ਨੇ Sri Akaal Takht Sahib ਪੇਸ਼ ਹੋਏ ਨੇ ਔਰ ਆਪਣਾ ਸਪਸ਼ਟੀਕਰਨ ਦਿੱਤਾ ਆ। ਵੈਸੇ ਵੀ ਗੱਲ ਇਹ ਹੈ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਮੁਖੀ RSS ਦੇ ਅੱਗੇ ਬੈਠ ਕੇ ਪੰਜਾਬ ਯੂਨੀਵਰਸਿਟੀ ਦੇ ਬਾਰੇ ਕਿਉਂ ਦੱਸ ਰਿਹਾ, ਉਹਦੇ ਸਿਲੇਬਸ ਬਾਰੇ ਕਿਉਂ ਦੱਸ ਰਿਹਾ, ਉਹਦੇ ਸਟੱਡੀ ਬਾਰੇ ਕਿਉਂ ਦੱਸ ਰਿਹਾ, ਤੇ ਸਭ ਤੋਂ ਵੱਡੀ ਗੱਲ ਕਿ ਬਾਬੇ ਨਾਨਕ ਦੇ ਬਾਰੇ ਜਿਹੜੀਆਂ ਉੱਥੇ ਰਿਸਰਚ ਨੇ ਜਾਂ ਉਹ ਸਟੱਡੀ ਸੈਂਟਰ ਹੈ ਉਸ ਦੇ ਬਾਰੇ ਕਿਉਂ ਦੱਸ ਰਿਹਾ। ਸੋ ਇਸ ਕਰਕੇ ਇਹ ਵਿਵਾਦ ਕਾਫੀ ਭਖਿਆ ਸੀਗਾ ਔਰ ਉਸ ਭਖੇ ਹੋਏ ਵਿਵਾਦ ਤੋਂ ਬਾਅਦ ਅੱਜ ਇਹ ਚਾਂਸਲਰ ਸਾਹਿਬ ਜਿਹੜੇ ਨੇ ਇਸ ਯੂਨੀਵਰਸਿਟੀ ਦੇ ਔਰ ਇਹ ਆਪਣਾ ਨਿੱਜੀ ਸਪਸ਼ਟੀਕਰਨ ਦੇਣ ਪਹੁੰਚੇ ਸੀਗੇ ਔਰ ਇਹ ਜਥੇਦਾਰ ਗੜਗੱਜ ਹੁਣਾਂ ਨੂੰ ਵੀ ਮਿਲੇ ਨੇ। Sri Akaal Takht Sahib ਉਹਨਾਂ ਨੇ ਮੱਥਾ ਵੀ ਟੇਕਿਆ, ਸ੍ਰੀ ਦਰਬਾਰ ਸਾਹਿਬ ਵੀ ਨਤਮਸਤਕ ਹੋਏ ਆ। ਔਰ ਕਿਉਂਕਿ ਇੱਕ ਕਮੇਟੀ ਵੀ ਸੀ ਇੱਕ ਜਿਹੜੀ ਬਣਾਈ ਗਈ, ਜਿਨ੍ਹਾਂ ਦੇ ਵਿੱਚ ਬੁੱਧੀਜੀਵੀ ਰੱਖੇ ਗਏ ਸੀ ਐਸਜੀਪੀਸੀ ਦੇ ਵੱਲੋਂ, ਉਹਨਾਂ ਚੋਂ ਵੀ ਇਹਨਾਂ ਨੂੰ ਕੱਢਿਆ ਗਿਆ ਸੀਗਾ। ਇਸ ਤੋਂ ਬਾਅਦ ਫਿਲਹਾਲ ਅੱਜ ਆਪਣਾ ਸਪਸ਼ਟੀਕਰਨ ਦਿੱਤਾ ਆ। ਇਹ ਸਪਸ਼ਟੀਕਰਨ ਅਜੇ ਤੱਕ ਜਨਤਕ ਨਹੀਂ ਹੋਇਆ ਕਿ ਕੀ ਕਿਹਾ ਉਹਨਾਂ ਨੇ, ਕਿਵੇਂ ਕਿਹਾ ਆ, ਪਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਗੜਗੱਜ ਸਾਹਿਬ ਹੈ, ਉਹਨਾਂ ਨੂੰ ਮਿਲੇ ਨੇ ਔਰ ਉਸ ਤੋਂ ਬਾਅਦ ਜਿਹੜਾ ਆ ਇਹ ਸਾਰਾ ਸਿਸਟਮ ਜਿਹੜਾ ਉਹ ਲਾਈਨ ਚ ਆਉਂਦਾ ਆ। ਫਿਲਹਾਲ ਸਿੰਘ ਸਾਹਿਬ ਨੇ 15 ਦਿਨਾਂ ਚ ਪੇਸ਼ ਹੋਣ ਦੇ ਹੁਕਮ ਦਿੱਤੇ ਸਨ ਔਰ ਇਹ ਉਸੇ ਹੁਕਮ ਨੂੰ ਮੰਨਦਿਆਂ ਅੱਜ ਪਹੁੰਚੇ ਨੇ ਤੇ ਆਪਣਾ ਨਿੱਜੀ ਸਪਸ਼ਟੀਕਰਨ ਦਿੱਤਾ ਆ। ਇਹ ਮੁੱਦਾ ਕਾਫੀ ਭਖਿਆ ਸੀਗਾ ਔਰ ਉਸ ਤੋਂ ਬਾਅਦ ਇਹ ਅੱਜ ਵੱਡਾ ਐਕਸ਼ਨ ਹੈ। ਚਾਂਸਲਰ ਸਾਹਿਬ ਖੁਦ ਜਿਹੜੇ ਉੱਥੇ ਪਹੁੰਚੇ ਨੇ, ਗੱਲਬਾਤ ਕੀਤੀ ਗਈ ਹੈ ਔਰ ਆਪਣਾ ਸਪਸ਼ਟੀਕਰਨ ਜਥੇਦਾਰ ਸਾਹਿਬ ਨੂੰ ਦਿੱਤਾ ਹੈ। ਹੁਣ ਇਹ ਦੇਖਣਾ ਹੋਏਗਾ ਕਿ ਜਥੇਦਾਰ ਸਾਹਿਬ ਦਾ ਕੀ ਰਿਐਕਸ਼ਨ ਹੈ ਇਹਦੇ ਤੇ, ਸਿੰਘ ਸਾਹਿਬ ਨੂੰ ਲੈ ਕੇ ਕੀ ਫੈਸਲਾ ਆਉਂਦਾ ਆ, ਕਿਉਂਕਿ 15 ਦਿਨਾਂ ਦੇ ਅੰਦਰ ਅੰਦਰ ਪੇਸ਼ ਹੋਣ ਦਾ ਹੁਕਮ ਸੀਗਾ, ਉਸ ਨੂੰ ਹੁਕਮ ਨੂੰ ਮੰਨਦਿਆਂ ਇਹ ਅੱਜ ਪੇਸ਼ ਹੋਏ ਨੇ। ਡਾਕਟਰ ਕਰਮਜੀਤ ਸਿੰਘ GNDU ਦੇ ਵਾਈਸ ਚਾਂਸਲਰ ਨੇ ਔਰ ਅੱਜ ਇਹ Sri Akaal Takht Sahib ਪਹੁੰਚੇ, ਨਤਮਸਤਕ ਹੋਏ ਤੇ ਕੁਲਦੀਪ ਸਿੰਘ ਗੜਗੱਜ ਹੁਣਾਂ ਨੂੰ ਜਿਹੜਾ ਆ ਇਹਨਾਂ ਨੇ ਆਪਣਾ ਨਿੱਜੀ ਸਪਸ਼ਟੀਕਰਨ ਸੌਂਪਿਆ ਆ। ਦੇਖਣਾ ਇਹ ਹੋਏਗਾ ਕਿ ਕੀ ਹੋਏਗਾ, Sri Akaal Takht Sahib ਦੇ ਵੱਲੋਂ ਕੀ ਫੈਸਲਾ ਲਿਆ ਜਾਂਦਾ ਹੈ, ਇਹ ਸਮਾਂ ਦੱਸੇਗਾ। ਪਰ ਇਹ ਪੰਜਾਬ ਦੇ ਉਹਨਾਂ ਮੁੱਦਿਆਂ ਦੇ ਵਿੱਚੋਂ ਸੀਗਾ ਜਿਹੜਾ ਅਕਸਰ ਅਸੀਂ ਸੋਚਦੇ ਹਾਂ ਵੀ ਇਹ ਜਿਹੜੀ ਸਿਆਸੀ ਜਿਹੜੀ ਤਾਣ ਬਾਣ ਹੈ, ਜਿਹੜੀ ਆਪਾਂ ਕਹਿੰਦੇ ਆ, ਉਹਨੂੰ ਲੈ ਕੇ ਇਹ ਕਾਫੀ ਵੱਡਾ ਮੁੱਦਾ ਹੋ ਗਿਆ ਸੀਗਾ। ਇਹ ਕਿਹਾ ਜਾਂਦਾ ਸੀ ਕਿ GNDU ਦਾ VC ਤਾਂ RSS ਦੇ ਮੁਖੀ ਅੱਗੇ ਝੁਕਦਾ ਆ ਔਰ ਉੱਥੇ ਜਾ ਕੇ ਇਹ ਵੀ ਦੱਸਦਾ ਕਿ ਅਸੀਂ ਕੀ ਕੀ ਪੜ੍ਹਾਉਂਦੇ ਆ। ਸੋ ਇਹ ਇੱਕ ਤਰੀਕੇ ਦੇ ਨਾਲ ਬਹੁਤ ਜ਼ਿਆਦਾ ਕ੍ਰਿਟਿਸਾਈਜ਼ ਮੁੱਦਾ ਹੋਇਆ ਸੀਗਾ। ਹੁਣ ਦੇਖਣਾ ਹੋਵੇਗਾ ਕਿ ਇਹਦੇ ਤੇ ਸਪਸ਼ਟੀਕਰਨ ਕੀ ਹੈ ਤੇ ਗੜਗੱਜ ਸਾਹਿਬ ਹੁਣਾਂ ਦਾ ਕੀ ਫੈਸਲਾ ਆਉਂਦਾ ਆ। ਸ਼੍ਰੀ ਅਕਾਲ ਤਖਤ ਪੇਸ਼ ਹੋਏ ਨੇ ਅੱਜ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਰਹਿ ਚੁੱਕੇ ਡਾਕਟਰ ਕਰਮਜੀਤ ਸਿੰਘ। ਤੁਹਾਨੂੰ ਪਤਾ ਹੋਵੇਗਾ ਉਹ ਵਿਵਾਦ, ਜਿਸ ਵਿਵਾਦ ਦਾ ਕਰਕੇ ਜਿਹੜਾ ਸਾਰਾ ਮੁੱਦਾ ਭਖਦਾ ਆ, ਉਹ ਵਿਵਾਦ ਸੀਗਾ ਕਿ RSS ਮੁਖੀ ਨੂੰ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਪੜ੍ਹਾਏ ਜਾ ਰਹੇ ਸਟੱਡੀ ਵਿਸ਼ਲੇਸ਼ਣ ਦੇ ਵਿੱਚ ਜਿਹੜਾ ਆ ਉਹ ਸਾਰਾ ਕੁਝ ਦੱਸਿਆ ਜਾ ਰਿਹਾ ਸੀਗਾ ਉਹਨਾਂ ਦੇ ਸਾਹਮਣੇ ਬੈਠ ਕੇ, ਤੇ ਉਸੇ ਉੱਤੇ ਜਿਹੜਾ ਆ Sri Akaal Takht Sahib ਨੇ ਬੜਾ ਵੱਡਾ ਸੰਗਿਆਨ ਲਿਆ ਸੀਗਾ ਔਰ ਇਹ ਵਾਈਸ ਚਾਂਸਲਰ Sri Akaal Takht Sahib ਦੇ ਉੱਤੇ ਅੱਜ ਪੇਸ਼ ਹੋਏ ਆ ਤੇ ਆਪਣਾ ਸਪਸ਼ਟੀਕਰਨ ਦਿੱਤਾ। RSS ਮੁਖੀ ਦੇ ਸਮਾਗਮ 'ਚ ਪੇਸ਼ ਹੋਣ ਦਾ ਮਾਮਲਾ ਸੀਗਾ ਔਰ ਤੁਹਾਨੂੰ ਪਤਾ ਹੈ ਉੱਥੇ ਦੱਸਿਆ ਜਾ ਰਿਹਾ ਸੀ ਕਿ ਕਿਵੇਂ ਅਸੀਂ ਸਾਰਾ ਸਿਲੇਬਸ ਜਿਹੜਾ ਆ।